ਤਰਨਤਾਰਨ ਜ਼ਿਮਨੀ ਚੋਣ ਦਾ ਨਤੀਜਾ ਆ ਚੁੱਕਿਆ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਬਾਜੀ ਮਾਰੀ ਹੈ। ਆਮ ਆਦਮੀ ਪਾਰਟੀ ਦੀ ਜਿੱਤ ਦੇ ਕੀ ਕਾਰਨ ਰਹੇ? ਕਿਉਂ ਕਾਂਗਰਸ ਇੰਨੀ ਪਛੜ ਗਈ ਚੌਥੇ ਨੰਬਰ ਤੇ ਤੇ ਬੀਜੇਪੀ ਦਾ ਉਹੀ ਨੰਬਰ ਬਰਕਰਾਰ ਆ? ਅਕਾਲੀ ਕਿਵੇਂ ਰਾਈਸ ਹੋਏ? ਇਸ ਸਾਰੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਬਾਈ ਨਵਰੀਤ ਨੇ ਤੇ Prof. Harjeshwar Pal Singh ਜੀ ਨੇ। ਗੱਲਬਾਤ ਕਰਦੇ ਆ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਵੀ ਇਹ ਚੋਣ ਤੇ, ਇਸ ਸਾਰੀ ਚੋਣ ਤੇ ਵਿਸ਼ਲੇਸ਼ਣ ਕੀਤਾ ਸੀ ਤੇ ਨੰਬਰ ਵੀ ਉਹੀ ਆਏ ਜਿਹੜੇ ਇਹਨਾਂ ਨੇ ਦੱਸੇ ਸੀ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, ਤੁਹਾਡੀਆਂ ਭਵਿੱਖਬਾਣੀਆਂ ਬਹੁਤ ਸਹੀ ਹੋ ਰਹੀਆਂ ਅੱਜ ਕੱਲ੍ਹ।
ਅ, ਧੰਨਵਾਦ ਬਹੁਤ ਬਹੁਤ। ਐਕਚੁਅਲੀ ਇਹ ਸਾਰੀ ਟੀਮ ਦਾ ਜਿਹੜਾ ਹੈਗਾ ਜੁਆਇੰਟ ਵਰਕ ਹੀ ਹੈਗਾ ਤੇ ਸਾਰਿਆਂ ਨੇ ਆਪਾਂ ਅ, ਜਿਹੜੀ ਮਿਹਨਤ ਕੀਤੀ ਹੈਗੀ, ਮਤਲਬ ਉਸੇ ਕਰਕੇ ਇਹ ਹੋਇਆ ਹੈਗਾ।
ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਮੈਂ ਪੁੱਛੂੰਗਾ ਕਿ ਆਮ ਆਦਮੀ ਪਾਰਟੀ ਜਿੱਤੀ ਜਾਂ ਜਿੱਤੀ ਕਿਵੇਂ, ਕੀ ਕਾਰਨ ਹੈ, ਕੀ ਫੈਕਟਰ ਸੀ ਆਮ ਆਦਮੀ ਪਾਰਟੀ ਦੇ, ਜਦ ਕਿ ਅਕਾਲੀ ਬਹੁਤ ਰਾਈਜ਼ ਕਰਦੇ ਦਿਸੇ ਸੀ, ਇੱਕ ਵਾਰ ਲੱਗਦਾ ਕਿ ਅਕਾਲੀ ਉੱਪਰ ਆ ਜਾਣਗੇ, ਪਰ ਆਮ ਆਦਮੀ ਪਾਰਟੀ ਕਿਵੇਂ ਬਾਜ਼ੀ ਮਾਰ ਗਈ?
ਅਗਰ ਵੇਖੋ, ਇਹ ਨਾ ਬਾਈ ਇਲੈਕਸ਼ਨ ਜਿਹੜੇ ਹੈਗੇ ਆ, ਆਪਾਂ ਨੂੰ ਵੈਸੇ ਪੰਜਾਬ ਦਾ ਇਤਿਹਾਸ ਹੀ ਦੱਸਦਾ ਹੈਗਾ ਕਿ ਬਾਈ ਇਲੈਕਸ਼ਨ ਦੇ ਵਿੱਚ ਹਮੇਸ਼ਾ ਹੀ ਜਿਹੜੀ ਰੂਲਿੰਗ ਪਾਰਟੀ ਹੈਗੀ ਆ ਉਹਨੂੰ ਐਡਵਾਂਟੇਜ ਹੁੰਦਾ। ਐਡਵਾਂਟੇਜ ਦੇ ਬਹੁਤ ਸਾਰੇ ਕਾਰਨ ਆ, ਉਹਦੇ ਕੋਲੇ ਸਰ- ਸਰਕਾਰੀ ਮਸ਼ੀਨਰੀ ਹੁੰਦੀ, ਉਹਦਾ ਦਬਦਬਾ ਹੁੰਦਾ ਤੇ ਲੋਕਾਂ ਦਾ ਵੀ ਨਾ ਪੰਜਾਬ ਦੇ ਵਿੱਚ ਪਿਛਲੇ ਵੀਹ ਪੱਚੀ ਸਾਲ ਦੇ ਵਿੱਚ ਇੱਕ ਮਨ ਬਣ ਚੁੱਕਿਆ ਕਿ ਯਾਰ ਸਰਕਾਰ ਨੂੰ ਹੀ ਵੋਟਾਂ ਪਾ ਦੇਣੀਆਂ ਚਾਹੀਦੀਆਂ ਹੈਗੀਆਂ, ਕਿਉਂਕਿ ਸਰਕਾਰ ਦਾ ਕੰਮ ਤਾਂ ਆਪਾਂ ਇਹਨਾਂ ਤੋਂ ਹੀ ਲੈਣੇ ਹੈਗੇ। ਸੋ ਇਹ ਇਹ ਤਾਂ ਕੁਝ ਜਿਹੜੇ ਜਨਰਲ ਫੈਕਟਰ ਸੀਗੇ। ਇਸ ਤੋਂ ਇਲਾਵਾ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਸੀਗਾ, ਉਹ ਅਕਾਲੀ ਦਲ ਤੋਂ ਜਿਹੜਾ ਤਿੰਨ ਵਾਰ ਪਹਿਲਾਂ ਐਮਐਲਏ ਬਣ ਚੁੱਕੇ ਸੀਗੇ, ਇੱਕ ਵਾਰ ਆਜ਼ਾਦ, ਦੋ ਵਾਰ ਅਕਾਲੀ ਦਲ ਤੋਂ, Harmeet Singh Sandhu, ਜਿਨ੍ਹਾਂ ਦਾ ਲੋਕਲ ਆਧਾਰ ਵੀ ਆ, ਲੋਕਾਂ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਅਕਸ ਵੀ ਜਿਹੜਾ ਹੈਗਾ ਉਹ ਕੰਪੈਰੀਟਿਵਲੀ ਹੈਗਾ ਠੀਕ ਸੀਗਾ ਤੇ ਉਹਦਾ ਵੀ ਇੱਕ ਨੂੰ ਕੈਂਡੀਡੇਟ ਦਾ ਐਡਵਾਂਟੇਜ ਸੀਗਾ, ਸਰਕਾਰ ਦਾ ਐਡਵਾਂਟੇਜ ਸੀਗਾ ਤੇ ਲੋਕਾਂ ਦੀ ਜਿਹੜੀ ਇੱਕ ਤਰ੍ਹਾਂ ਦੀ ਐਕਸਪੈਕਟੇਸ਼ਨ ਸੀ ਵੀ ਸਰਕਾਰ ਨੂੰ ਵੋਟ ਪਾਉਣੀ ਹੈ, ਉਹ ਆ। ਤੇ ਦੂਸਰੀ ਗੱਲ ਆਪਾਂ ਜਿਹੜੀ ਕਰ ਰਹੇ ਸੀ ਕਿ ਵੇਵ, ਕਿ ਨਾਰਮਲੀ ਪਿਛਲੀ ਵਾਰ ਇੱਥੇ ਵੇਵ ਚੱਲੀ ਸੀ, ਜਦੋਂ ਵੇਵ ਹੁੰਦੀ ਹੈ ਸਿਰਫ ਉਹੀ ਆਮ ਤੌਰ ਤੇ ਸਰਕਾਰ ਨੂੰ ਠੱਲ ਸਕਦੀ ਹੈ ਘੱਟੋ ਘੱਟ ਬਾਈ ਇਲੈਕਸ਼ਨ ਦੇ ਵਿੱਚ। ਉਸ ਤਰ੍ਹਾਂ ਦੀ ਜਿਹੜੀ ਵੇਵ ਦਾ ਇੰਡੀਕੇਸ਼ਨ ਜਿਹੜਾ ਹੈਗਾ ਉਹ ਆਪਾਂ ਪਹਿਲਾਂ ਵੀ ਦੋ ਤਿੰਨ ਵਾਰ ਜਿਹੜਾ ਅਸੀਂ ਪ੍ਰੋਗਰਾਮ ਕੀਤੇ ਹੈਗੇ ਆ, ਸਾਨੂੰ ਕੋਈ ਵੇਵ ਦਾ ਉਸ ਤਰੀਕੇ ਦਾ ਇੰਡੀਕੇਸ਼ਨ ਜਿਹੜਾ ਹੈਗਾ ਨਹੀਂ ਦਿਖਾਈ ਦਿੱਤਾ ਤੇ ਐਂਡ ਦੇ ਵਿੱਚ ਸਾਨੂੰ ਕੁਝ ਲੱਗ ਰਿਹਾ ਸੀ ਵੀ ਸ਼ਾਇਦ ਕੁਝ ਲੋਕ ਜਿਹੜੇ ਹੈਗੇ ਉਹ ਪ੍ਰਭਾਵਿਤ ਹੈਗੇ ਆ, ਪਰ ਉਹ ਵੀ ਉਸ ਤਰੀਕੇ ਦੇ ਨਾਲ ਵੋਟਾਂ ਦੇ ਵਿੱਚ ਜਿਹੜਾ ਹੈਗਾ ਤਬਦੀਲ ਨਹੀਂ ਹੋ ਸਕਿਆ। ਸੋ ਉਹਨਾਂ ਸਾਰੇ ਕਾਰਨਾਂ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਇੱਥੇ ਡੋਮੀਨੇਟ ਕਰ ਰਹੀ ਸੀਗੀ। ਤੇ ਇੱਕ ਹੋਰ ਗੱਲ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ 'ਚ ਜਾਂਦੀ ਸੀਗੀ ਕਿ ਆਮ ਆਦਮੀ ਪਾਰਟੀ ਦਾ ਨਾ ਜਿਹੜਾ ਹੈਗਾ ਉਹ ਸਾਰੇ ਹੀ ਜਿਹੜੇ ਹੈਗੇ ਆ ਉੱਥੇ ਸੋਸ਼ਲ ਵਰਗ ਹੈਗੇ ਆ, ਸਮਾਜਿਕ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਲੋਕ ਰਹਿੰਦੇ ਹੈਗੇ ਆ, ਚਾਹੇ ਉਹ ਜੱਟ ਸਿੱਖ ਹੈਗੇ ਆ, ਚਾਹੇ ਓ ਬੀ ਸੀ ਆ, ਚਾਹੇ ਉਹ ਹਿੰਦੂ ਵੋਟ ਆ, ਚਾਹੇ ਦਲਿਤ ਵੋਟ ਆ, ਸਾਰਿਆਂ ਦੇ ਵਿੱਚ ਉਹਦਾ ਸਮਾਨ ਜਿਹੜਾ ਹੈਗਾ ਸੀਗਾ ਪ੍ਰਭਾਵ ਸੀਗਾ ਤੇ ਉਹ ਈਵਨ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰ ਦੇ ਵਿੱਚ ਵੀ ਆਮ ਆਦਮੀ ਹਰ ਥਾਂ ਤੇ ਜਿਹੜੀ ਕਿ ਸਟਰੋਂਗ ਸੀਗੀ, ਜਾਂ ਪਹਿਲੇ ਨੰਬਰ ਤੇ ਜਾਂ ਦੂਸਰੇ ਨੰਬਰ ਤੇ ਲੋਕੀ ਜਦੋਂ ਵੀ ਕਿਸੇ ਨੂੰ ਪੁੱਛਦੇ ਸੀਗੇ ਤੇ ਉਹ ਆਮ ਆਦਮੀ ਨੂੰ ਸਟਰੋਂਗ ਕਹਿੰਦੇ ਸੀਗੇ। ਸੋ ਸਰਵੇ ਦੇ ਵਿੱਚ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਕਾਫੀ ਜਿਹੜੀ ਹੈਗੀ ਹੈ ਕਲੀਅਰ ਲੱਗਦੀ ਸੀ, ਸਗੋਂ ਪਹਿਲਾਂ ਜ਼ਿਆਦਾ ਕਲੀਅਰ ਲੱਗਦੀ ਸੀ, ਬਾਅਦ 'ਚ ਥੋੜ੍ਹੀ ਜਿਹੀ ਮਤਲਬ ਉਹਨੂੰ ਐਂ ਲੱਗਿਆ ਕਿ ਜਿਹੜਾ ਮੋਮੈਂਟਮ ਉਹਦਾ ਐਂਡ ਤੱਕ ਜਿਹੜਾ ਹੈਗਾ ਉਸ ਲੈਵਲ ਤੇ ਨਹੀਂ ਰਿਹਾ, ਪਰ ਫਿਰ ਵੀ ਮੈਨੂੰ ਲੱਗਦਾ ਜਿਹੜੀ ਜਿੱਤ ਉਹਨਾਂ ਦੀ ਬੜੀ ਕੰਫਰਟੇਬਲ ਬਾਰਾਂ ਹਜ਼ਾਰ ਜਿਹੜੀ ਹੈਗੀ ਲੀਡ ਦੇ ਨਾਲ ਉਹ ਜਿੱਤੇ ਹੈਗੇ।
ਉਹਦੇ ਵਿੱਚ ਕੀ ਮਨੀ ਮਸਲ ਦਾ ਰੋਲ ਰਿਹਾ?
ਨਹੀਂ, ਉਹ ਤਾਂ ਬਿਲਕੁਲ ਹਮੇਸ਼ਾ ਹੀ ਚੱਲਦਾ ਹੈਗਾ। ਵੇਖੋ, ਜਿਹੜੀ ਰੂਲਿੰਗ ਪਾਰਟੀ ਆ ਉਹਨੂੰ ਇੱਕ ਹਮੇਸ਼ਾ ਇਸ ਚੀਜ਼ ਦਾ ਐਡਵਾਂਟੇਜ ਹੁੰਦਾ ਹੈਗਾ ਕਿ ਉਹਦੇ ਕੋਲੇ ਇੱਕ ਤਾਂ ਵੇਖੋ ਮਸਲ, ਉਹਦੇ ਕੋਲੇ ਮਸਲ ਸਭ ਤੋਂ ਵੱਡੀ ਉਹਦੇ ਕੋਲ ਪੰਜਾਬ ਪੁਲਿਸ ਹੈਗੀ ਆ, ਉਸ ਤੋਂ ਇਲਾਵਾ ਉਹਦੇ ਕੋਲੇ ਬੀਡੀਓ ਹੈਗੀ ਆ, ਹੋਰ ਤਰ੍ਹਾਂ ਦੇ ਜਿਹੜੇ ਹੈਗੇ ਆ ਜਿਹੜੇ ਟੈਕਸ ਵਾਲੇ ਆਫੀਸਰ ਹੁੰਦੇ ਆ ਉਹ ਆ, ਤਾਂ ਉਹਨਾਂ ਸਾਰਿਆਂ ਦਾ ਦਬਾਅ ਪਾ ਕੇ ਉਹ ਲੋਕਾਂ ਨੂੰ, ਕਾਫੀ ਲੋਕਾਂ ਨੂੰ ਮਜਬੂਰ ਕਰਦੇ ਹੈਗੇ ਆ ਇਹ ਵੋਟ ਪਾਉਣ ਦੇ ਇਲਾਵਾ। ਉਸ ਤੋਂ ਇਲਾਵਾ ਮਨੀ ਪਾਵਰ ਵੀ ਹੈਗੀ ਆ ਜਿਹੜੀ ਹੈਗੀ ਉਸ ਤਰ੍ਹਾਂ ਦੀ, ਉਹ ਉੱਥੇ ਵੀ ਬਹੁਤ ਸਾਰੀਆਂ ਖਬਰਾਂ ਆਈਆਂ ਕਿ ਬੂਥਾਂ ਦੇ ਉੱਪਰ ਲੱਖਾਂ ਰੁਪਏ ਜਿਹੜੇ ਹੈਗੇ ਆ ਉਹ ਮਤਲਬ ਇਕੱਲੇ ਆਮ ਆਦਮੀ ਪਾਰਟੀ ਨੇ ਨਹੀਂ ਪਰ ਬਾਕੀ ਪਾਰਟੀਆਂ ਨੇ ਵਰਤੇ ਹੋਣਗੇ, ਪਰ ਕਿਉਂਕਿ ਜਿਹੜੀ ਸਰਕਾਰ ਹੁੰਦੀ ਆ ਉਹਦੇ ਕੋਲੇ ਹਮੇਸ਼ਾ ਹੀ ਜ਼ਿਆਦਾ ਸਰਮਾਇਆ ਹੁੰਦਾ ਬਾਕੀਆਂ ਦੇ ਮੁਕਾਬਲੇ, ਤੇ ਉਹ ਡੈਫੀਨਿਟਲੀ ਉਹ ਉਹਦੇ ਵੀ ਯੂਜ਼ ਹੋਇਆ ਹੈਗਾ।
ਜੀ ਜੀ ਤਾਂ ਨਵਰੀਤ ਭਾਈ, ਜਿਸ ਤਰ੍ਹਾਂ ਦੂਜੇ ਤੇ ਤੀਜੇ ਦੀ ਜਿਹੜੀ ਲੜਾਈ ਸੀਗੀ ਚੋਣ ਨੰਬਰ ਦੀ, ਉਹ ਸੀ ਅਕਾਲੀ ਤੇ ਦੂਜੇ ਮਨਦੀਪ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਸੀਗੇ, ਦੋ ਵੱਖ-ਵੱਖ ਸਿਆਸੀ ਪੰਥਕ ਪਾਰਟੀਆਂ ਦੀ ਹਮਾਇਤ ਹਾਸਲ ਸੀ ਉਹਨਾਂ ਨੂੰ। ਪਰ ਮਨਦੀਪ ਸਿੰਘ ਲੱਗਦਾ ਸੀ ਜਿਸ ਤਰ੍ਹਾਂ ਕਿ ਆਪਾਂ ਨੂੰ ਖਡੂਰ ਸਾਹਿਬ ਦੀ ਚੋਣ ਲੱਗਦੀ ਸੀ ਜਾਂ ਫਰੀਦਕੋਟ ਦੀ ਲੋਕ ਸਭਾ ਚੋਣ ਲੱਗਦੀ ਸੀ ਕਿ ਉਹ ਉਹਨਾਂ ਵਾਂਗੂ ਆਖਰੀ ਦਿਨਾਂ ਦੇ ਵਿੱਚ ਕੋਈ ਕੋਈ ਉਲਟ ਫੇਰ ਹੋ ਜਾਊਗਾ, ਕੋਈ ਨਾ ਕੋਈ ਮੋਸ਼ਨ ਉਹਨਾਂ ਦੇ ਨਾਲ ਲੋਕਾਂ ਦੇ ਜੁੜਨਗੇ, ਪਰ ਉਹ ਇੱਥੇ ਦੇਖਣ ਨੂੰ ਨਹੀਂ ਮਿਲਿਆ। ਪਰ ਫਿਰ ਵੀ ਮਨਦੀਪ ਸਿੰਘ ਕਾਫੀ ਹੱਦ ਤੱਕ ਵਧੀਆ ਠੀਕ ਰਹੇ ਕਾਰਗੁਜ਼ਾਰੀ। ਮਨਦੀਪ ਸਿੰਘ ਅਤੇ ਅਕਾਲੀ ਦਲ ਕਿਵੇਂ, ਇਹਨਾਂ ਬਾਰੇ ਕੀ?
ਪਹਿਲਾਂ ਮੈਂ ਇੱਕ ਚੀਜ਼ ਆਮ ਆਦਮੀ ਪਾਰਟੀ ਬਾਰੇ ਐਡ ਕਰਦਾ। ਆਮ ਆਦਮੀ ਪਾਰਟੀ ਦੇ ਵੀ ਕਈ ਲੀਡਰਾਂ ਨਾਲ ਮੇਰੀ ਗੱਲ ਹੋਈ ਕਿ ਤੁਸੀਂ ਤਰਨ ਤਾਰਨ ਸੀਟ ਦੇ ਬਾਰੇ ਜਦੋਂ ਆਪਾਂ ਸਰਵੇ ਪੇਸ਼ ਕਰਤਾ, ਆਪਾਂ ਦਾਅਵੇ ਦਾਅਵਾ ਕਰਤਾ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਆ, ਮੈਨੂੰ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਦੇ ਫੋਨ ਆਏ, ਉਹਨਾਂ ਨਾਲ ਗੱਲ ਚੱਲੀ। ਇੱਕ ਗੱਲ ਉਹ ਖੁਦ ਮੰਨੇ ਵੀ ਪਾਰਟੀ ਇੱਥੇ ਤੇਤੀ ਪਰਸੈਂਟ ਆ, ਛਿਆਹਠ ਪਰਸੈਂਟ ਕੈਂਡੀਡੇਟ ਆ, ਤਾਂ ਇਹ ਹਰਮੀਤ ਸਿੰਘ ਸ਼ੋਅ ਸੀ ਹਨਾ। ਇਹ ਇਹ ਕੋਈ ਆਮ ਆਦਮੀ ਪਾਰਟੀ ਦਾ ਵੀ ਦੇਖੋ ਰੋਲ ਹੈਗਾ, ਉਹ ਸੱਤਾ 'ਚ ਹੈ, ਉਹਨਾਂ ਕੋਲੇ ਪੰਜਾਬ ਦਾ ਸਭ ਤੋਂ ਪਾਪੂਲਰ ਲੀਡਰ ਹੈ ਭਗਵੰਤ ਮਾਨ ਹੈ, ਸਭ ਕੁਝ ਹੈਗਾ ਗਾ, ਮੈਂ ਉਹਨੂੰ ਨਹੀਂ ਝੂਠ ਬੋਲਦਾ, ਉਹਨੂੰ ਨਹੀਂ ਕਿਤੇ ਝੁਠਲਾਉਂਦੇ, ਪਰ ਹਰਮੀਤ ਦਾ ਆਪਦਾ ਵੀ ਦਮਖਮ ਇਸ ਇਲੈਕਸ਼ਨ ਦੇ ਵਿੱਚ ਬਹੁਤ ਦਿਸਿਆ, ਉਹਦਾ ਪ੍ਰਭਾਵ, ਉਹਦੀ ਲੋਕਾਂ ਦੇ ਨਾਲ ਜੁੜਨਾ ਤੇ ਖਾਸ ਤੌਰ ਦੇ ਉੱਤੇ ਅਕਾਲੀਆਂ ਦੇ ਵੀ ਇੱਕ ਲੀਡਰਸ਼ਿਪ ਦੇ ਵੀ ਇੱਕ ਤਬਕੇ ਨੂੰ ਸਿਆਸਤ ਦੇ ਵਿੱਚ ਨਾ ਗਗਨ ਇਹ ਵੀ ਬਹੁਤ ਹੁੰਦਾ ਵੀ ਤੂੰ ਭੱਜਿਆ ਫਿਰਦਾ, ਮੈਂ ਤੈਨੂੰ ਕਹਦਾ ਚੱਲ ਮੇਰੇ ਕੰਨੀ ਨਾ, ਤੂੰ ਸਲੋ ਹੀ ਹੋ ਜਾ, ਤਾਂ ਇਹ ਇਹ ਵੀ ਇੱਕ ਪ੍ਰਭਾਵ ਪਿਆ। ਹੁਣ ਗੱਲ ਕਰਦੇ ਆਪਾਂ ਦੂਜੇ ਸਵਾਲ ਦੀ। ਤੁਸੀਂ ਪੁੱਛਿਆ ਵੀ ਅਕਾਲੀ ਦਲ ਤੇ ਮਨਦੀਪ, ਮੇਰੇ ਲਈ ਮਨਦੀਪ ਦਾ ਸਵਾਲ ਕਰਿਆ ਤੁਸੀਂ। ਦੇਖੋ, ਮੈਂ ਮਨਦੀਪ ਸਿੰਘ ਦੀ ਫਾਈਟ ਨੂੰ ਬਹੁਤ ਕਮਾਲ ਦੀ ਮੰਨਦਾ। ਤੁਹਾਨੂੰ ਇਹ ਮੰਨਣਾ ਪਊ, ਪੰਜ ਕੈਂਡੀਡੇਟ ਮੇਨ ਸੀ ਉੱਥੇ, ਠੀਕ ਹੈ, ਬਾਕੀ ਤਾਂ ਖੜੇ ਹੋਏ ਆ ਪਰ ਉਹ ਕੋਈ ਇੰਨੇ ਪ੍ਰਭਾਵੀ ਨਹੀਂ ਸੀ, ਉਹ ਤਾਂ ਨੀਟੂ ਸ਼ਟਰਾਂ ਵਾਲਾ ਹੋਰ। ਹਾਲਾਂਕਿ ਹਾਲਾਂਕਿ ਜੇ ਤੁਸੀਂ ਅੱਜ ਨੀਟੂ ਸ਼ਟਰਾਂ ਵਾਲੇ ਦੀ ਗੱਲ ਸੁਣੋ ਤਾਂ ਤੁਹਾਨੂੰ ਐਂ ਲੱਗੂਗਾ ਵੀ ਕਈ ਪਾਰਟੀਆਂ ਦੇ ਪ੍ਰਧਾਨਾਂ ਨਾਲੋਂ ਤਾਂ ਨੀਟੂ ਸ਼ਟਰਾਂ ਵਾਲੇ ਨੂੰ ਵੱਧ ਅਕਲ ਆ, ਹਨਾ।
ਟਾਈਪ ਸੀਗੇ।
ਉਹ ਸੱਚੀ ਯਾਰ ਅੱਜ ਉਹਦੀ ਸੁਣਨ ਵਾਲੀ ਸੀ ਗੱਲ, ਕਮਾਲ ਦੀ ਗੱਲ। ਓਕੇ, ਬਹੁਤ ਸੋਹਣੇ ਸ਼ਬਦ ਵਰਤੇ ਉਹਨੇ ਅੱਜ। ਤੇ ਆ ਹੁਣ ਗੱਲ ਕਰਦੇ ਹਾਂ ਆਪਾਂ ਮਨਦੀਪ ਸਿੰਘ ਤੇ। ਮਨਦੀਪ ਸਿੰਘ ਯਾਰ ਇਹ ਮੰਨਣਾ ਪਊ ਪੰਜੇ ਮੇਨ ਕੈਂਡੀਡੇਟਾਂ ਚੋਂ ਸਭ ਤੋਂ ਵੱਧ ਵਧੀਆ, ਚੰਗਾ, ਸਾਫ ਸੁਥਰੀ ਬੋਲੀ ਵਾਲਾ ਬੰਦਾ ਇਹੀ ਸੀ। ਮੈਨੂੰ ਲੱਗਦਾ ਮਨਦੀਪ ਸਿੰਘ ਤੇ ਮਾਰ ਪਈ ਹੈ ਰਿਸੋਰਸਸ ਦੀ, ਸਾਧਨਾਂ ਦੀ ਤੇ ਇੱਕ ਸੰਗਠਨ ਦੀ। ਮੈਨੇਜਮੈਂਟ ਨਾ ਨਾ ਹੋਵੇ, ਵੋਟ ਭੁਗਤਾਉਣ ਦੀ ਕਲਾ ਵੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਬਹੁਤ ਜ਼ਰੂਰੀ ਚੀਜ਼ ਆ। ਮਨਦੀਪ ਦੀ ਵੇਵ ਸੀ, ਲੋਕ ਉਹਦੀ ਗੱਲ ਵੀ ਕਰਦੇ ਸੀ ਤੇ ਅਕਾਲੀ ਦਲ ਦੇ ਬਰਾਬਰ ਹੀ ਗੱਲ ਕਰ ਰਹੇ ਸੀ। ਜਿਹੜਾ ਉਹਦਾ ਪਛੜਨਾ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਗਗਨ ਇੱਕ ਸੰਗਠਨ ਦਾ ਨਾ ਹੋਣਾ। ਦੇਖੋ, ਜੇ ਹੋਵੇ ਤੁਹਾਡੀ ਵੇਵ ਬਹੁਤ ਉਤਲੇ ਲੈਵਲ ਦੀ, ਬਹੁਤ ਹਾਈ ਲੈਵਲ ਦੀ, ਫਿਰ ਤਾਂ ਸੰਗਠਨ ਨਹੀਂ ਮੈਟਰ ਕਰਦਾ, ਪਰ ਜੇ ਇਲੈਕਸ਼ਨ ਥੋੜਾ ਜਿਹਾ ਆਮ ਹੋ ਜੇ ਨਾ, ਥੋੜੀ ਜਿਹੀ ਗੱਲਬਾਤ ਹੋ ਜੇ, ਤਾਂ ਗਗਨ ਫੇਰ ਸੰਗਠਨ ਬਹੁਤ ਮੈਟਰ ਕਰਦਾ। ਫਿਰ ਇਹ ਇੰਨਾ ਐ ਨਹੀਂ ਹੁੰਦਾ ਵੀ ਆਪਾਂ ਇਹਨੂੰ ਗੱਲ ਨੂੰ ਐਂ ਛੱਡ ਸਕਦੇ ਆਂਗੇ। ਤਾਂ ਉਹਦੀ ਮੇਰੇ ਤੌਰ ਤੇ ਮੇਰੇ ਨਜ਼ਰ 'ਚ ਮਾਰ ਜ਼ਿਆਦਾ ਪਈ ਆ। ਅਕਾਲੀ ਦਲ ਬਾਰੇ ਪ੍ਰੋਫੈਸਰ ਸਾਹਿਬ ਹੀ ਦੱਸਣਗੇ, ਪਰ ਮੇਰਾ ਮੋਟਾ ਮੋਟਾ ਇਹ ਮੰਨਣਾ ਕਿ ਇਸ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੂੰ ਵਿਨਰ ਤੋਂ ਘੱਟ ਨਹੀਂ ਦੇਖਿਆ ਜਾ ਸਕਦਾ। ਤੂੰ ਇਹ ਨਾ ਦੇਖ ਕੇ ਜਿੱਤਿਆ ਕੌਣ ਆ, ਤੂੰ ਹਾਰਨ ਵਾਲੇ ਦੇ ਪਿੰਡੇ ਤੇ ਨੱਚਦਾ ਲਹੂ ਦੇਖ। ਉਹਨਾਂ ਦੇ ਹਰ ਇੱਕ ਮਾਰ ਪਈ ਆ ਜਿਹੜੀ ਪੈ ਸਕਦੀ ਸੀ, ਉਹਦੇ ਬਾਵਜੂਦ ਵੀ ਅਕਾਲੀ ਦਲ ਨੇ ਕਮਾਲ ਦਾ ਸ਼ੁਰੂ ਦੇ ਵਿੱਚ ਬਾਰਡਰ ਬੈਲਟ ਤਾਂ ਉਹਨਾਂ ਨੇ ਪਤਾ ਹੀ ਆ ਕਿੰਨੀ ਮਜ਼ਬੂਤੀ ਦੇ ਨਾਲ ਪਹਿਲੇ ਰਾਊਂਡਾਂ 'ਚ ਆਇਆ, ਤੇ ਅਖੀਰਲੇ ਰਾਊਂਡਸ ਦੇ ਵਿੱਚ ਵੀ ਉਹ ਫਿਰ ਚੜ੍ਹੇ ਆ ਥੋੜਾ ਜਿਹਾ, ਤਾਂ ਬਹੁਤ ਸੋਹਣੀ ਫਾਈਟ ਦਿੱਤੀ ਆ। ਬਹੁਤ ਇੱਕ ਇਹੋ ਜਿਹੀ ਗੱਲ ਆ ਕਿ ਅੱਜ ਸੁਖਬੀਰ ਬਾਦਲ ਹੁਣ ਭਾਜਪਾ ਵਾਲਿਆਂ ਨੂੰ ਕਹਿ ਸਕਦਾ ਵੀ ਆਉਣਾ ਕਿ ਹਨਾ ਵੀ ਕੀ ਮੈਂ ਪੰਜਾਬੀ ਕਹਾਂ ਵੀ ਹਨਾ ਵੀ ਆਉਣਾ ਬੰਦੇ ਬਣ ਕੇ ਕਿ ਤੋਰਨਾ ਰਾਹ ਤੇ ਹਨਾ।
ਪਰ ਪੰਜਵਾਂ ਨੰਬਰ।
ਨਹੀਂ, ਪੰਜਵਾਂ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਕਾਂਗਰਸ ਦਾ ਵੀ ਰਹਿ ਸਕਦਾ ਜੇ ਇਹੀ ਲੱਛਣ ਰਹੇ। ਉਹ ਨਾ ਮੈਂ ਕਾਂਗਰਸ ਦੇ ਅੱਜ ਕੱਲ੍ਹ ਰਾਹ 'ਚ ਆਉਂਦਾ ਸੀ, ਮੈਂ ਕਾਂਗਰਸ ਬਾਰੇ ਸੋਚ ਰਿਹਾ ਸੀ ਤੇ ਇੱਕ ਗੀਤ ਚੱਲਿਆ ਅਰਜਨ ਢਿੱਲੋਂ ਦਾ, ਤੇ ਉਹ ਸੀਗਾ ਵੀ ਪਹਿਲਾ ਗੇਅਰ ਪਾ ਕੇ ਤੁਰ ਪਈ ਗੱਡੀ, ਦੂਜੇ ਗੇਅਰ ਨਾਲ ਪਿੱਛੇ ਦੁਨੀਆ ਛੱਡੀ, ਤੀਜੇ ਗੇਅਰ ਨਾਲ ਧੁੱਕੀ ਯਾਰਾਂ ਨੇ ਕੱਢੀ, ਚੌਥੇ ਗੇਅਰ ਨਾਲ ਜ਼ਮਾਨਾ ਇਹ ਹਲਾਇਆ ਨਖਰੋ, ਹਜੇ ਪੰਜਵਾਂ ਤਾਂ ਗੇਅਰ ਵੀ ਨਹੀਂ ਪਾਇਆ ਨਖਰੋ। ਤੇ ਕਾਂਗਰਸ ਦਾ ਪੰਜਵਾਂ ਗੇਅਰ ਰਹਿ ਗਿਆ। ਮੈਨੂੰ ਲੱਗਦਾ ਜਿਹੇ ਜਿਹੀ ਇਹਨਾਂ ਦੀ ਲੀਡਰਸ਼ਿਪ ਹੈ, ਪੰਜਵਾਂ ਗੇਅਰ ਬਹੁਤ ਛੇਤੀ ਕਿਸੇ ਸੀਟ ਤੇ ਪਵਾ ਦੇਣਗੇ ਕਾਂਗਰਸ ਦਾ।
ਅੱਛਾ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਨਵਰੀਤ ਨੇ ਕਿਹਾ ਕਿ ਅਕਾਲੀ ਦਲ ਦੀ ਜਿਹੜੀ ਹਾਰ ਆ ਦੂਜੇ ਨੰਬਰ ਤੇ ਆ ਗਏ, ਕਿ ਉਹਨੂੰ ਜਿੱਤਣ ਨਾਲੋਂ ਘੱਟ ਨਹੀਂ ਦੇਖਿਆ ਜਾ ਸਕਦਾ, ਹਾਲਾਂਕਿ ਉਹ ਆਪ ਇਸ ਗੱਲ ਤੇ ਉਹਨਾਂ ਨੇ ਆਪ ਇੱਕ ਏਆਈ ਦੇ ਨਾਲ ਇੱਕ ਵੀਡੀਓ ਬਣਾਈ ਆ, ਸੁਖਬੀਰ ਬਾਦਲ ਤੁਰੇ ਆਉਂਦੇ ਆ, ਹੱਥ ਦੇ ਵਿੱਚ ਉਹਨਾਂ ਦੇ ਡਾਇਨਾਸਰ ਦੀ ਰੱਸੀ ਆ, ਉਹ ਕਹਿੰਦੇ ਅਕਾਲੀ ਵੀ ਆ ਗਏ ਡਾਇਨਾਸਰ ਵੀ ਆ ਗਏ, ਸੰਕੇਤ ਦੇ ਰਹੇ ਨੇ, ਮਤਲਬ ਉਹ ਖੁਸ਼ ਨੇ, ਕਾਫੀ ਹੱਦ ਤੱਕ ਖੁਸ਼ ਨੇ, ਉਹ ਇਹਨੂੰ ਜਿੱਤ ਹੀ ਮੰਨ ਰਹੇ ਨੇ ਆਪਦੀ, ਉਹ ਰਹਿ ਵੀ ਦੋ ਹਜ਼ਾਰ ਸਤਾਈ ਦੀ ਵਾਪਸੀ ਮੰਨ ਰਹੇ ਨੇ ਇਹਨੂੰ।
ਨਹੀਂ ਗਗਨ, ਬਿਲਕੁਲ ਆਪਾਂ ਪਹਿਲਾਂ ਵੀ ਜਿਵੇਂ ਗੱਲ ਕਰ ਰਹੇ ਸੀ ਵੀ ਅਕਾਲੀ ਦਲ ਵਾਸਤੇ ਇਹ ਇਲੈਕਸ਼ਨ ਜਿਹੜਾ ਹੈਗਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਕਾਲੀ ਦਲ ਇੱਕ ਆਲਮੋਸਟ ਇੱਕ ਤਰ੍ਹਾਂ ਦਾ ਹੋਂਦ ਦੀ ਲੜਾਈ ਜਿਹੜੀ ਹੈਗੀ ਉਹ ਉਹ ਲੜ ਰਿਹਾ ਸੀਗਾ, ਤੇ ਅਕਾਲੀ ਦਲ ਕਿਉਂਕਿ ਇਹ ਇਲੈਕਸ਼ਨ ਦੇ ਵਿੱਚ ਕੀ ਹੋ ਰਿਹਾ ਸੀ, ਸਭ ਤੋਂ ਜ਼ਿਆਦਾ ਨੁਕਸਾਨ ਵੀ ਅਕਾਲੀ ਦਲ ਦਾ ਹੀ ਹੋਇਆ। ਜੇ ਆਪਾਂ ਵੇਖੀਏ ਕੈਂਡੀਡੇਟ Harmeet Sandhu, ਉਹਨਾਂ ਦਾ ਬਣਿਆ ਬਣਾਇਆ ਕੈਂਡੀਡੇਟ, ਹਲਕਾ ਇੰਚਾਰਜ ਉਹ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਵਾਲੇ ਲੈ ਕੇ ਗਏ। ਪੰਥਕ ਸਫਾਂ ਜਿਹੜੀਆਂ ਕਿ ਪੰਥਕ ਅਕਾਲੀ ਦਲ ਆਪਣੇ ਆਪ ਨੂੰ ਪੰਥਕ ਕਹਿੰਦੇ ਸੀਗੇ, ਅੰਮ੍ਰਿਤਪਾਲ ਸਿੰਘ ਹੁਣਾਂ ਦੇ ਆਉਣ ਦੇ ਨਾਲ ਜਿਸ ਤਰੀਕੇ ਨਾਲ ਉਹਨੇ ਏਰੀਆ ਪਿਛਲੀ ਵਾਰ ਸਵੀਪ ਕੀਤਾ ਸੀਗਾ, ਤੇ ਇਹ ਕਿਹਾ ਜਾਂਦਾ ਕਿ ਰੈਡੀਕਲ ਧਿਰਾਂ ਜਾਂ ਪੰਥਕ ਧਿਰਾਂ ਜਿਹੜੀਆਂ ਹੈਗੀਆਂ ਉਹ ਵੀ ਜ਼ਿਆਦਾਤਰ ਅਕਾਲੀ ਵੋਟ ਹੀ ਗਈ ਸੀਗੀ। ਇਸ ਤੋਂ ਇਲਾਵਾ ਮਾਝੇ ਦਾ ਉਹਨਾਂ ਦਾ ਸਭ ਤੋਂ ਵੱਡਾ ਲੀਡਰ ਜਿਹੜਾ ਹੈਗਾ ਬਿਕਰਮਜੀਤ ਸਿੰਘ ਮਜੀਠੀਆ, ਉਹ ਜੇਲ੍ਹ ਦੇ ਵਿੱਚ ਹੈਗੇ ਆ, ਉਸ ਦਾ ਵੀ ਨੁਕਸਾਨ। ਇਸ ਤੋਂ ਇਲਾਵਾ ਸਭ ਤੋਂ ਜ਼ਿਆਦਾ ਧੱਕਾ ਵੀ ਇਸ ਇਲੈਕਸ਼ਨ ਦੇ ਵਿੱਚ ਜੇ ਵੇਖਿਆ ਜਾਵੇ ਤੇ ਉਹ ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਹੀ ਹੋਇਆ। ਸਭ ਤੋਂ ਜ਼ਿਆਦਾ ਅਟੈਕ ਵੀ ਰੂਲਿੰਗ ਪਾਰਟੀ ਦਾ ਅਕਾਲੀ ਦਲ ਤੇ ਹੋਇਆ। ਇਸ ਦੇ ਬਾਵਜੂਦ ਵੀ ਅਕਾਲੀ ਦਲ ਦੀ ਪਰਫਾਰਮੈਂਸ ਜਿਹੜੀ ਹੈਗੀ ਉਹ ਬਿਲਕੁਲ ਜਿਵੇਂ ਨਵਰੀਤ ਨੇ ਗੱਲ ਕੀਤੀ ਹੈਗੀ ਕਿ ਆਲਮੋਸਟ ਮੇਰੇ ਖਿਆਲ ਚ ਅਕਾਲੀ ਦਲ ਕਹਿ ਸਕਦਾ ਕਿ ਇਹ ਇਲੈਕਸ਼ਨ ਜਿੱਤਿਆ, ਕਿਉਂਕਿ ਰੂਲਿੰਗ ਪਾਰਟੀ ਨੂੰ ਹਰਾਉਣਾ ਵੇਵ ਤੋਂ ਬਗੈਰ ਆਪਾਂ ਨੂੰ ਪਤਾ ਕਿ ਇੰਪੋਸੀਬਲ ਹੈਗਾ, ਵੇਵ ਉੱਥੇ ਕੋਈ ਚੱਲੀ ਨਹੀਂ। ਉਸ ਤੋਂ ਬਾਅਦ ਉਸ ਤੋਂ ਬਾਅਦ ਇੰਨੀ ਵਧੀਆ ਪਰਫਾਰਮੈਂਸ ਕਰਨੀ, ਐਂਡ ਪਰਫਾਰਮੈਂਸ ਵੀ ਇਸ ਤਰ੍ਹਾਂ ਦੀ ਹੈਗੀ ਹੈ ਕਿ ਪਿੰਡਾਂ 'ਚ ਆਪਾਂ ਜਦੋਂ ਦੇਖਦੇ ਹਾਂ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਬਿਲਕੁਲ ਬਰਾਬਰ ਦੀ ਟੱਕਰ ਚੱਲ ਰਹੀ ਸੀ, ਤਕਰੀਬਨ ਐਂਡ ਟੂ ਐਂਡ ਪਿੰਡਾਂ ਦੇ ਵਿੱਚ ਆਲਮੋਸਟ ਬਰਾਬਰ ਦੇ ਚੱਲਿਆ। ਸਿਰਫ ਸ਼ਹਿਰ ਦੇ ਵਿੱਚ ਜਾ ਕੇ ਜਿਹੜਾ ਸਾਨੂੰ ਸਰਵੇ ਵੇਲੇ ਵੀ ਲੱਗ ਰਿਹਾ ਸੀਗਾ ਕਿ ਜਿਹੜਾ ਅਕਾਲੀ ਦਲ ਹੈਗਾ ਸ਼ਹਿਰ ਦੇ ਵਿੱਚ ਕਮਜ਼ੋਰ ਹੈਗਾ, ਸ਼ਹਿਰ ਦੇ ਵਿੱਚ ਜਾ ਕੇ ਅਕਾਲੀ ਦਲ ਜਿਹੜਾ ਹੈਗਾ ਉੱਥੇ ਜਾ ਕੇ ਕਮਜ਼ੋਰ ਹੁੰਦਾ ਹੈਗਾ। ਪਰ ਉਹਨਾਂ ਨੂੰ ਡੈਫੀਨੇਟਲੀ ਉਸ ਵਿੱਚ ਕਿਉਂਕਿ ਇਹ ਪੁਰਾਣਾ ਪੰਥਕ ਇਲਾਕਾ ਸੀਗਾ, ਬਹੁਤ ਸਾਰੇ ਵਰਕਰ ਜਿਹੜੇ ਹੈਗੇ ਆ ਉਹ ਅਕਾਲੀ ਦਲ ਦੇ ਨਾਲ ਖੜੇ। ਤੇ ਇਸ ਤੋਂ ਇਲਾਵਾ ਜਿਹੜਾ ਆਜ਼ਾਦ ਗਰੁੱਪ ਸੀਗਾ ਉਹਦਾ ਜਿਹੜਾ ਇੱਕ ਬੇਸ ਸੀਗਾ ਉਸ ਏਰੀਆ ਦੇ ਵਿੱਚ, ਖਾਸ ਕਰਕੇ ਬਾਰਡਰ ਬੈਲਟ ਦੇ ਵਿੱਚ ਹਨ, ਉਹ ਮੈਨੂੰ ਲੱਗਦਾ ਕੁਛ ਯਾਰ ਉਸ 'ਚ ਮੈਨੂੰ ਲੱਗਦਾ ਕਿ ਕੁਛ ਡਰ ਦਾ ਵੀ ਸ਼ਾਇਦ ਹੋ ਸਕਦਾ ਕਿ ਉਹਦੇ ਵਿੱਚ ਰੋਲ ਹੋਵੇ ਜਾਂ ਕੁਝ ਮਤਲਬ ਕਿ ਬਾਹੂਬਲੀ ਟਾਈਪ ਲੋਕਾਂ ਨੂੰ ਪਸੰਦ ਵੀ ਆ, ਤਾਂ ਜਿਸ ਤਰ੍ਹਾਂ ਦਾ ਕੈਂਡੀਡੇਟ ਸੀ ਉਹਦੇ ਪਿੱਛੇ ਜਿਸ ਤਰ੍ਹਾਂ ਦੀ ਸਪੋਰਟ ਸੀਗੀ, ਉਹਨੂੰ ਵੀ ਅਕਾਲੀ ਦਲ ਨੂੰ ਜਿਹੜਾ ਹੈਗਾ ਉਹਦਾ ਫਾਇਦਾ ਹੋਇਆ। ਫਿਰ ਸੁਖਬੀਰ ਬਾਦਲ ਨੇ ਜਿਸ ਤਰੀਕੇ ਨਾਲ ਇਲੈਕਸ਼ਨ ਲੜਿਆ, ਅੱਗੇ ਹੋ ਕੇ ਇੱਕ ਜਰਨੈਲ ਵਾਂਗੂ ਲੜਿਆ, ਤੇ ਉਸ ਤੋਂ ਪਹਿਲਾਂ ਆਪਾਂ ਹੜ੍ਹਾਂ ਦੇ ਵਿੱਚ ਦੇਖ ਰਹੇ ਸੀ ਕਿ ਜਿਸ ਤਰੀਕੇ ਦੀ ਉਹਦੀ ਪਰਫਾਰਮੈਂਸ ਸੀਗੀ, ਤੇ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੀ ਸਹਾਨੁਭੂਤੀ ਜਿਹੜੀ ਹੈਗੀ ਆ ਉਹ ਦੁਬਾਰਾ ਫਿਰ ਸੁਖਬੀਰ ਬਾਦਲ ਦੇ ਹੱਕ 'ਚ ਜਾਂਦੀ ਰਹੀ ਹੈ। ਤੇ ਇਹ ਅਕਾਲੀ ਦਲ ਵਾਸਤੇ ਇੰਪੋਰਟੈਂਟ ਇਸ ਕਰਕੇ ਸੀ ਕਿਉਂਕਿ ਇਹ ਇਲੈਕਸ਼ਨ ਨੇ ਆਲਮੋਸਟ ਤੈਅ ਕਰਨਾ ਸੀ ਕਿ ਅਸਲੀ ਅਕਾਲੀ ਦਲ ਕਿਹੜਾ ਹੈ, ਕਿ ਉਹ ਅਕਾਲੀ ਦਲ ਬਾਦਲ ਆ ਕਿ ਜਿਹੜੇ ਉਹ ਜਿਹੜਾ ਦੂਸਰਾ ਪੰਥਕ ਅਕਾਲੀ ਦਲ ਹੈਗਾ ਵਾਰਸ ਪੰਜਾਬ ਦੇ ਜਾਂ ਜਿਹੜੇ ਉਹਨਾਂ ਨਾਲ ਜੁੜੇ ਹੋਏ ਆ। ਤੇ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਸਾਰੇ ਧਿਰ ਇਕੱਠੇ ਸੀਗੇ ਤੇ ਇਹ ਅਸਲ ਦੇ ਵਿੱਚ ਉਹਨਾਂ ਦਾ ਹੋਮ ਗਰਾਊਂਡ ਸੀਗਾ। ਸੋ ਉਹਨਾਂ ਦੇ ਹੋਮ ਗਰਾਊਂਡ ਦੇ ਵਿੱਚ ਜਾ ਕੇ ਅਕਾਲੀ ਦਲ ਨੇ ਮਤਲਬ ਬਹੁਤ ਮਤਲਬ ਜਿਹੜੀ ਹੈਗੀ ਕਲੀਅਰ ਜਿੱਤ ਆ। ਜੇ ਆਪਾਂ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ ਤੇ ਅਕਾਲੀ ਦਲ ਨੂੰ ਛੱਬੀ ਪਰਸੈਂਟ ਵੋਟ ਪਈ ਆ ਤੇ ਵਾਰਸ ਪੰਜਾਬ ਦੇ ਨੂੰ ਜਿਹੜੀ ਹੈਗੀ ਸੋਲਾਂ ਪਰਸੈਂਟ ਵੋਟ ਪਈ ਆ। ਦਸ ਪਰਸੈਂਟ ਦਾ ਫਾਸਲਾ ਬਹੁਤ ਜ਼ਿਆਦਾ ਹੈਗਾ। ਤੇ ਮੈਨੂੰ ਲੱਗਦਾ ਕਿ ਅਕਾਲੀ ਦਲ ਵਾਸਤੇ ਜਿਹੜੀ ਹੈਗੀ ਹੈ ਇਲੈਕਸ਼ਨ ਜਿਹੜਾ ਹੈਗਾ ਉਹਦਾ ਰਿਜ਼ਲਟ ਬਹੁਤ ਹੀ ਵਧੀਆ। ਤੇ ਉਸ ਤੋਂ ਵੀ ਵਧੀਆ ਦੂਸਰੀ ਗੱਲ ਇਹ ਹੋ ਗਈ ਕਿ ਭਾਜਪਾ ਜਿਹੜੀ ਕਿ ਇੱਕ ਤਰੀਕੇ ਨਾਲ ਇਹਨਾਂ ਪੁਰਾਣਾ ਗੱਠਜੋੜ ਸੀ ਤੇ ਭਾਜਪਾ ਜਿਹੜੀ ਚੜ੍ਹ ਰਹੀ ਸੀ, ਜਿਹੜੀ ਕਹਿ ਰਹੀ ਸੀ ਅਸੀਂ ਅਕਾਲੀ ਦਲ ਨਾਲ ਬਿਲਕੁਲ ਕੋਈ ਸਮਝੌਤਾ ਨਹੀਂ ਕਰਨਾ, ਭਾਜਪਾ ਇਸ ਇਲੈਕਸ਼ਨ ਦੇ ਵਿੱਚ ਬਹੁਤ ਮੁੱਦੇ ਮੂੰਹ ਇੱਕ ਤਰ੍ਹਾਂ ਦੀ ਡਿੱਗੀ ਹੈਗੀ ਆ। ਜੋ ਤੋਂ ਆਸ ਸੀਗੀ, ਜੋ ਲੋਕ ਸਭਾ 'ਚ ਉਹਨਾਂ ਨੇ ਜਿੰਨੀਆਂ ਵੋਟਾਂ ਹਾਸਲ ਕੀਤੀਆਂ ਸੀ ਉਸ ਤੋਂ ਬਹੁਤ ਘੱਟ ਉਹਨਾਂ ਨੂੰ ਜਿਹੜੀ ਹੈਗੀ ਆ ਵੋਟ ਪਈ ਹੈ। ਤੇ ਮੈਨੂੰ ਲੱਗਦਾ ਕਿ ਸਾਰੀਆਂ ਜੇ ਆਪਾਂ ਸਾਰੇ ਐਂਗਲਾਂ ਤੋਂ ਦੇਖਿਆ ਜਾਵੇ ਤਾਂ ਸ਼ਾਇਦ ਸਭ ਤੋਂ ਜ਼ਿਆਦਾ ਜੇ ਸੰਤੁਸ਼ਟੀ ਹੋਵੇਗੀ ਤੇ ਉਹ ਅਕਾਲੀ ਦਲ ਨੂੰ ਹੋਵੇਗੀ।
ਜੀ। ਅੱਛਾ ਪ੍ਰੋਫੈਸਰ ਸਾਹਿਬ, ਇੱਕ ਇੱਕ ਚੀਜ਼ ਤਾਂ ਮੰਨ ਲਾਂ, ਜਿਸ ਤਰ੍ਹਾਂ ਕਿ ਵੀ ਹਰਮੀਤ ਸਿੰਘ, ਜਿਸ ਤਰ੍ਹਾਂ ਨਵਰੀਤ ਬਾਈ ਨੇ ਕਿਹਾ ਕਿ Harmeet Sandhu ਸ਼ੋਅ ਸੀਗਾ, ਪਹਿਲਾਂ ਤਾਂ ਜਦੋਂ ਆਮ ਆਦਮੀ ਪਾਰਟੀ ਨੂੰ ਆਪਦਾ ਕੈਂਡੀਡੇਟ ਹੀ ਨਹੀਂ ਮਿਲਿਆ, ਉਹਨਾਂ ਨੂੰ ਅਕਾਲੀ ਦਲ ਤੋਂ ਬੰਦਾ ਲੈ ਕੇ ਆਉਣਾ ਪਿਆ Harmeet Singh Sandhu. ਆਪਣੇ ਜਿਹੜੇ ਅਸੂਲਨ ਤੌਰ ਤੇ ਤਾਂ ਆਮ ਆਦਮੀ ਪਾਰਟੀ ਨੇ ਉੱਥੇ ਹਾਰ ਮੰਨ ਲਈ ਸੀ। ਹੁਣ ਜੇ ਆਪਾਂ ਇੱਕ ਗੱਲ ਇੱਕ ਪਲ ਲਈ ਮੰਨ ਲਈਏ, ਜੇ Harmeet Singh Sandhu ਦੀ ਥਾਂ ਤੇ ਆਮ ਆਦਮੀ ਪਾਰਟੀ ਦਾ ਆਪਦਾ ਕੈਂਡੀਡੇਟ ਹੁੰਦਾ ਤੇ Harmeet Singh Sandhu, ਉਹ ਤਾਂ ਸੁਭਾਵਿਕ ਜੀ ਗੱਲ ਆ, ਜੇ Harmeet Singh Sandhu ਹੁੰਦੇ ਤਾਂ ਕੈਂਡੀਡੇਟ ਉਹ ਹੁੰਦੇ, ਜੇ Harmeet Singh Sandhu ਅਕਾਲੀ ਦਲ ਦੇ ਕੈਂਡੀਡੇਟ ਹੁੰਦੇ ਤਾਂ ਇਹ ਬਿਲਕੁਲ ਉਲਟ ਫੇਰ ਹੁੰਦਾ, ਇੱਥੇ ਅੱਜ ਰਿਜ਼ਲਟ ਹੋਰ ਹੁੰਦਾ।
ਨਹੀਂ ਹੋ ਸਕਦਾ ਨਹੀਂ, ਇਹ ਇਹ ਸਪੈਕੂਲੇਟ ਕਰਨਾ ਮੈਨੂੰ ਲੱਗਦਾ ਕਿ ਬਹੁਤ ਜਿਹੜਾ ਹੈਗਾ ਕਿ ਡਿਫਿਕਲਟ ਹੈ ਵੀ ਜੇ ਉਹ ਉਹ ਹੁੰਦੇ ਤੇ ਐ ਹੁੰਦਾ ਨਾ, ਉਹ ਤੇ ਜੋ ਹੁੰਦੇ ਫੇਰ ਹੀ ਆਪਾਂ ਕਹਿ ਸਕਦੇ ਹਾਂ।
ਜੇਤੂ Harmeet Singh Sandhu ਹੀ ਹੁੰਦੇ, ਪਾਰਟੀ ਕੋਈ ਹੋਰ ਹੁੰਦੀ।
ਪਰ ਇੱਥੇ ਮੈਂ ਇੱਕ ਗੱਲ ਐਡ ਕਰਨਾ ਚਾਹੂੰਗਾ, ਇੱਥੇ ਹੁਣ ਆਪਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਬਦਲਦਾ ਕਰੈਕਟਰ ਉਹ ਬੜਾ ਕਲੀਅਰ ਦਿਖਣਾ ਚਾਹੀਦਾ। ਆਮ ਆਦਮੀ ਪਾਰਟੀ ਜੋ ਪੰਜ ਸਾਲ ਪਹਿਲਾਂ ਸੀਗੀ, ਜਿਹੜੀ ਬੇਸਿਕਲੀ ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਵਰਕਰ ਆਧਾਰਿਤ ਪਾਰਟੀ ਹੈ, ਕਾਡਰ ਦੀ ਪਾਰਟੀ ਹੈਗੀ ਆ, ਹੁਣ ਮਤਲਬ ਉਸ ਤਰੀਕੇ ਦਾ ਕੋਈ ਆਪਾਂ ਨੂੰ ਦਿਖਾਈ ਗਰਾਊਂਡ ਤੇ ਕਾਡਰ ਨਹੀਂ ਕੋਈ ਦਿਖਾਈ ਦਿੱਤਾ। ਆਮ ਘਰਾਂ ਦੇ ਮੁੰਡਿਆਂ ਨੂੰ ਅੱਗੇ ਲੈ ਕੇ ਆਉਂਦੀ ਸੀਗੀ, ਉਸ ਤਰ੍ਹਾਂ ਦਾ ਆਪਾਂ ਨੂੰ ਕੋਈ ਦਿਖਾਈ ਦਿੱਤਾ ਗਾ। ਤੇ ਸਭ ਤੋਂ ਵੱਡੀ ਗੱਲ ਆ ਕਿ ਭਗਵੰਤ ਮਾਨ ਜਦੋਂ ਲੀਡ ਕਰਦੇ ਸੀਗੇ ਤੇ ਭਗਵੰਤ ਮਾਨ ਦਾ ਜਿਹੜਾ ਕਰਿਸ਼ਮਾ ਸੀਗਾ ਜਾਂ ਭਗਵੰਤ ਮਾਨ ਦੀ ਜਿਹੜੀ ਫੈਨ ਫੋਲੋਇੰਗ ਸੀਗੀ, ਉਹ ਇਸ ਇਲੈਕਸ਼ਨ ਦੇ ਵਿੱਚ ਕਿਸੇ ਤਰੀਕੇ ਨਾਲ ਵੀ ਦਿਖਾਈ ਨਹੀਂ ਦਿੱਤੀ ਹੈਗੀ। ਇਸ ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਕੀ ਦਿਖਾਈ ਦਿੱਤਾ, ਉਹਨਾਂ ਦਾ ਦਾਬਾ, ਸਰਕਾਰ, ਪੁਲਿਸ, ਮਸ਼ੀਨਰੀ ਤੇ ਕੈਂਡੀਡੇਟ ਜਿਹੜਾ ਕਿ ਉਹਨਾਂ ਨੇ ਬਾਹਰੋਂ ਲੈ ਕੇ ਆਂਦਾ ਸੀਗਾ। ਸੋ ਆਮ ਆਦਮੀ ਪਾਰਟੀ ਚਾਹੇ ਜਿੱਤ ਗਈ ਆ, ਪਰ ਇਹ ਜਿੱਤ ਮਤਲਬ ਜਿਹੜੀ ਹੈਗੀ ਆ ਮੇਰੇ ਖਿਆਲ 'ਚ ਉਹਨਾਂ ਵਾਸਤੇ ਕਾਫੀ ਚਿੰਤਾਜਨਕ ਹਾਲਾਤ ਆ ਕਿ ਉਹ ਇੱਕ ਮਤਲਬ ਉਹਨਾਂ ਨੇ ਇਹ ਮੈਚ ਜਿਹੜਾ ਹੈਗਾ ਉਹ ਕੋਈ ਉਹ ਆਪਦੀ ਪਰਫਾਰਮੈਂਸ ਦੇ ਬੇਸ ਤੇ ਨਹੀਂ ਜਿੱਤਿਆ ਹੈਗਾ। ਪਰਫਾਰਮੈਂਸ ਵੀ ਜੋ ਲੋਕਾਂ ਨਾਲ ਗੱਲ ਕਰਦੇ ਸੀ, ਲੋਕੀ ਪਰਫਾਰਮੈਂਸ ਤੋਂ ਵੀ ਬਹੁਤ ਜ਼ਿਆਦਾ ਖੁਸ਼ ਨਹੀਂ ਸੀਗੇ। ਉਹ ਸਿਰਫ ਬਾਈ ਇਲੈਕਸ਼ਨ ਕਰਕੇ, ਸਰਕਾਰ ਦੇ ਜ਼ੋਰ ਕਰਕੇ ਤੇ ਕੈਂਡੀਡੇਟ ਕਰਕੇ ਉਹਦਾ ਉਹਦਾ ਵੱਡਾ ਰੋਲ ਹੈਗਾ। ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਵਾਸਤੇ ਵੀ ਬਹੁਤ ਕੁਝ ਸੋਚਣ ਦੀ ਗੱਲ ਹੈਗੀ ਆ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ।
ਤਾਂ ਨਵਰੀਤ ਜੀ, ਜਿੰਨਾ ਹੀ ਤੁਸੀਂ ਗੱਲ ਕੀਤੀ ਸੀ ਕਿ ਚੌਥਾ ਗੇਅਰ ਪਾ ਕੇ ਜ਼ਮਾਨਾ ਹਿਲਾਉਣ ਵਾਲੇ, ਮੈਨੂੰ ਲੱਗਦਾ ਹੁਣ ਤਾਂ ਜਦੋਂ ਪਾਰਟੀ ਉਹ ਹਿੱਲੀ ਪਈ ਹੋਣੀ, ਉਹ ਕਿਵੇਂ ਇੰਨਾ ਪਛੜ ਗਏ?
ਅਹ ਗਗਨ, ਬੈਕ ਟੂ ਬੈਕ ਗਲਤੀਆਂ, ਬਿਆਨ ਪ੍ਰੋਫੈਸਰ ਸਾਹਿਬ ਨੇ ਜਿਵੇਂ ਅੱਜ ਨਾ ਇੱਕ ਲਿਖਿਆ ਹੈਗਾ ਸਾਰੀਆਂ ਪਾਰਟੀਆਂ ਦੇ ਬਾਰੇ, ਬਦਜ਼ੁਬਾਨੀ ਆ ਜਿਹੜੀ ਤੁਸੀਂ, ਮੈਂ ਉਹ ਪਿਛਲੇ ਸਾਡੀ ਗੱਲਬਾਤ 'ਚ ਵੀ ਕਿਹਾ ਸੀਗਾ ਵੀ ਓਨਾ ਚਿਰ ਸ਼ਬਦ ਤੁਹਾਡੇ ਗੁਲਾਮ ਹੈ ਜਿੰਨਾ ਚਿਰ ਉਹ ਨਹੀਂ ਜ਼ੁਬਾਨ ਚੋਂ ਬਾਹਰ ਹੈ, ਜ਼ੁਬਾਨ ਰਾਹੀਂ ਬਾਹਰ ਨਿਕਲਦੇ। ਜਦੋਂ ਇੱਕ ਵਾਰੀ ਜ਼ੁਬਾਨ ਚੋਂ ਬਾਹਰ ਨਿਕਲ ਗਏ, ਮੂੰਹ ਚੋਂ ਬਾਹਰ ਨਿਕਲ ਗਏ ਤੁਹਾਡੇ ਸ਼ਬਦ, ਫਿਰ ਤੁਸੀਂ ਉਹਨਾਂ ਦੇ ਗੁਲਾਮ ਹੋ। ਐਡਾ ਭੈੜਾ ਮਤਲਬ ਤੁਸੀਂ ਬੋਲ ਬੋਲਦੇ ਹੋ ਇੱਕ ਕਮਿਊਨਿਟੀ ਬਾਰੇ, ਤਾਂ ਉਹਦਾ ਤੁਹਾਨੂੰ ਬੈਕ ਨਾ ਆਵੇ ਕੁਛ, ਇਹ ਵੀ ਤਾਂ ਅਸੰਭਵ ਆ ਨਾ। ਤਾਂ ਉਹ ਬੈਕ ਆਉਣਾ ਹੀ ਸੀਗਾ ਗਗਨ। ਔਰ ਲਗਾਤਾਰ ਕੈਂਡੀਡੇਟ ਸਿਲੈਕਸ਼ਨ ਤੋਂ ਲੈ ਕੇ ਬਹੁਤ ਸਾਰੀਆਂ ਗੱਲਾਂ, ਹੁਣ ਕੈਂਡੀਡੇਟ ਦੇ ਪਿੰਡ ਜਾ ਕੇ ਕੈਂਡੀਡੇਟ ਆਪਦੇ ਪਿੰਡ ਦੇ ਵਿੱਚੋਂ ਵੀ ਉਹਦਾ ਖਾਸਾ ਮਾੜਾ ਹਾਲ ਆ, ਜਿੰਨੀ ਮੇਰੇ ਕੋਲੇ ਰਿਪੋਰਟ ਆ, ਅਜੇ ਪੂਰੀ ਰਿਪੋਰਟ ਨਹੀਂ ਆਈ, ਜੇ ਗਲਤ ਹੋਈ ਤਾਂ ਮੈਂ ਮਾਫੀ ਵੀ ਮੰਗੂੰਗਾ, ਇਹੋ ਜਿਹੀ ਗੱਲ ਨਹੀਂ ਹਨਾ, ਮੈਂ ਬਕਾਇਦਾ ਸਟੋਰੀ ਪਾਉਂਗਾ ਭਾਈ ਮੈਂ ਗਲਤ ਸੀ। ਪਰ ਮੈਨੂੰ ਕਿਸੇ ਨੇ ਮੈਸੇਜ ਭੇਜਿਆ ਵੀ ਉਹਦਾ ਆਪਦੇ ਪਿੰਡ ਚੋਂ ਵੀ ਵਿਚਾਰੇ ਦੇ ਚੋਂ ਪਹਿਲੇ ਨੰਬਰ ਤੇ ਨਹੀਂ ਹੈਗਾ। ਹੁਣ ਜਿਹੜੇ ਕੈਂਡੀਡੇਟ ਨੂੰ ਮੈਂ ਕਿਸੇ ਦੇ ਪਿੰਡ ਜਾਵਾਂ ਤੇ ਅਗਲੇ ਨੂੰ ਕਹਿ ਦਾਂ ਵੀ ਉਹ ਬਾਈ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ ਤੇ ਇਹ ਤਾਂ ਫਿਰ ਵੀ ਬੰਦਾ, ਤੇ ਬਾਈ ਉਹ ਕੁੱਤੇ ਕੁੱਤੇ ਨਾਲ ਹੀ ਮਿਲਾਤਾ ਮੈਂ ਤਾਂ, ਤੇ ਛੱਡਿਆ ਕੀ ਅਗਲੇ ਦੇ ਪੱਲੇ। ਤਾਂ ਕਿਸੇ ਵੀ ਤਰ੍ਹਾਂ ਤੇ ਕਿਸੇ ਦੇ ਕੁਛ ਜਦੋਂ ਆਪਾਂ ਪੱਲੇ ਹੀ ਨਹੀਂ ਛੱਡਣਾ ਤਾਂ ਇਹ ਹਾਲ ਹੋਣਾ ਗਗਨ ਸੁਭਾਵਿਕ ਸੀਗਾ। ਇਹ ਤੋਂ ਅੱਖੋਂ ਪਰੋਖੇ ਨਹੀਂ ਇਹਨੂੰ ਕਰਿਆ ਜਾ ਸਕਦਾ ਕਿ ਤੁਹਾਡੇ ਸ਼ਬਦ ਕਿਸ ਤਰ੍ਹਾਂ ਦੇ ਆ। ਫਿਰ ਲੜਨ ਦਾ ਤਰੀਕਾ ਤੁਸੀਂ ਐਂ ਨਹੀਂ ਦੇਖ ਰਹੇ ਵੀ ਕਿਹੜੇ ਏਰੀਆ 'ਚ ਕਿਹੜੇ ਲੀਡਰ ਇਫੈਕਟਿਵ ਆ, ਹਨਾ। ਹਰ ਤੁਸੀਂ ਮੈਨੂੰ ਬਿਹਾਰ ਬਾਰੇ ਸਵਾਲ ਕਰਿਆ ਸੀ, ਮੈਂ ਤੁਹਾਨੂੰ ਹੁਣੀ ਜਵਾਬ ਦੇ ਕੇ ਹਟਾਂ ਕਿ ਹਰ ਸਟੇਟ, ਹਰ ਖਿੱਤੇ ਦੇ ਲੋਕ ਤੈਅ ਕਰਦੇ ਆ ਕਿ ਉਹਨਾਂ ਨੂੰ ਲੀਡਰ ਕਿਹੋ ਜਿਹਾ ਚਾਹੀਦਾ, ਉਹਨਾਂ ਨੇ ਕਿਹੋ ਜਿਹੇ ਲੋਕਾਂ ਤੋਂ ਰਾਜ ਕਰਵਾਉਣਾ। ਉਹਨਾਂ ਨੇ ਆਪਦੀ ਕਿਸਮਤ ਚੁਣੀ ਨਾ ਬਿਹਾਰ ਨੇ ਕਿ ਉਹ ਮੁੱਦਿਆਂ ਤੇ ਨਹੀਂ, ਹੋਰ ਢੰਗ ਦੀਆਂ ਪੋਲਿਟਿਕਸ ਤੇ ਵੋਟ ਪਾਉਂਦੇ ਆ। ਇਸੇ ਤਰ੍ਹਾਂ ਮਾਝੇ ਦਾ ਜਿਹੜਾ ਸੁਭਾਅ ਆ, ਮੈਨੂੰ Harmeet Sandhu ਦੇ ਇਲੈਕਸ਼ਨ ਤੋਂ ਵੀ ਇਹੀ ਲੱਗਿਆ, ਇਹਨਾਂ ਨੂੰ ਵੀ ਇੱਕ ਬੇਹੱਦ ਸਟਰੋਂਗ ਬੰਦਾ ਚਾਹੀਦਾ, ਬਹੁਤ ਤਾਕਤਵਰ ਹੋਵੇ, ਬਾਹੂਬਲ ਹੋਵੇ, ਥੋੜਾ ਬਾਹੂਬਲੀ ਟਾਈਪ ਹਨਾ, ਇਹਨਾਂ ਨੂੰ ਬੰਦੇ ਪਸੰਦ ਆਉਂਦੇ ਆ। ਮਾਝੇ ਵਾਲਿਆਂ ਦੀ ਬੋਲੀ 'ਚ ਗੱਲ ਕਰਾਂ ਤਾਂ ਉਹ ਆਪਦੀ ਬੋਲੀ 'ਚ ਇਹ ਗੱਲ ਕਹਿੰਦੇ ਆ ਵੀ ਜਿਹਦੀ ਜੁੱਤੀ ਤਕੜੀ ਆ। ਹੁਣ ਮੈਨੂੰ ਨਹੀਂ ਪਤਾ ਇਹ ਜੁੱਤੀ ਦੀ ਉਹ ਵਰਤੋਂ ਕਿਵੇਂ ਕਰਦੇ ਆ, ਹਾਂ ਕਿਸ ਕਰਦੇ ਆ, ਪਰ ਉਹਨਾਂ ਦੀ ਬੋਲੀ 'ਚ ਇਹ ਆ। ਤਾਂ ਉਹੀ ਚੀਜ਼ ਦੀ ਐਡਵਾਂਟੇਜ ਹੋਈ, ਉਸ 'ਚ ਵੀ ਤੁਹਾਡਾ ਕੈਂਡੀਡੇਟ ਨਹੀਂ ਆਉਂਦਾ। ਫਿਰ ਪਿਛਲੇ ਪੋਡਕਾਸਟ 'ਚ ਵੀ ਆਪਾਂ ਪ੍ਰੋਫੈਸਰ ਸਾਹਿਬ ਨਾਲ ਸੌਰੀ ਇੰਟਰਵਿਊ 'ਚ ਇਹੀ ਗੱਲ ਕਰ ਰਹੇ ਸੀ ਵੀ ਇੱਕ ਕੋਲੇ ਆ, ਇੱਕ ਕੋਲੇ ਤਾਕਤ ਹੈ ਸਰਕਾਰ ਦੀ, ਇੱਕ ਕੋਲੇ ਜਜ਼ਬਾ ਹੈ ਪੰਥ ਦਾ, ਇੱਕ ਕੋਲੇ ਦਬਕਾ ਹੈਗਾ ਅਕਾਲੀ ਦਲ ਕੋਲੇ, ਇੱਕ ਕੋਲੇ ਸੁਪਨਾ ਹੈਗਾ ਭਾਜਪਾ ਕੋਲੇ। ਤਾਂ ਇਹ ਸਾਰਾ ਹੈਗਾ। ਕਾਂਗਰਸ ਕੋਲੇ ਇਸ ਇਲੈਕਸ਼ਨ 'ਚ ਦੇਣ ਨੂੰ ਕੀ ਸੀ? ਸਿਰਫ ਇਹੀ ਸੀ ਵੀ ਦਲਿਤਾਂ ਦੇ ਬਾਰੇ ਉਹਨਾਂ ਦੀ ਸੋਚ ਜੱਗ ਜ਼ਾਹਿਰ ਹੋ ਗਈ ਕਿ ਉਹ ਬੰਦੇ ਦਾ ਰੰਗ ਦੇਖ ਕੇ ਅਨੁਮਾਨ ਲਾਉਂਦੇ ਆ, ਕਿ ਉਹ ਹਜੇ ਵੀ ਉਹਨਾਂ ਸੋਚਾਂ ਨਾਲ ਭਰੇ ਹੋਏ ਆ ਵੀ ਖਾਸ ਸਮਾਜ ਦੇ ਲੋਕ ਤਾਂ ਸਿਰਫ ਜੰਮ ਜੰਮਦੇ ਹੀ ਸਿਰੀ ਲੱਗਣ ਵਾਸਤੇ।
ਬਿਲਕੁਲ ਵੀ ਅਸੀਂ ਕਾਬਲੀਅਤ ਤੇ ਨਹੀਂ, ਅਸੀਂ ਤਾਂ ਉਹਨਾਂ ਨੂੰ ਤਰਸ ਦੇ ਆਧਾਰ ਤੇ ਬਣਾਇਆ, ਮਾਈਨਿੰਗ ਤਾਂ ਇਹੀ
ਹਾਂ ਹਾਂ, ਮਤਲਬ ਇਹ ਇਹ ਗੱਲਾਂ ਸੀਗੀਆਂ ਮੇਰੇ ਖਿਆਲ 'ਚ ਕਾਫੀ ਸੀ। ਹੁਣ ਜਿੱਥੋਂ ਤੱਕ ਚਲੋ ਭਾਜਪਾ ਦੀ ਵੀ ਮੈਂ ਗੱਲ ਨਾਲ ਹੀ ਛੱਡੂੰਗਾ, ਭਾਜਪਾ ਦਾ ਇੱਥੇ ਇੰਨਾ ਮਾੜਾ ਪ੍ਰਦਰਸ਼ਨ ਮੈਨੂੰ ਲੱਗਦਾ ਉਹਨਾਂ ਨੂੰ ਬੈਠ ਕੇ ਪਹਿਲੇ ਤਾਂ ਇਹ ਸੋਚਣਾ ਚਾਹੀਦਾ ਉਹਨਾਂ ਦੀ ਵੋਟ ਗਈ ਕਿੱਧਰ।
ਲੋਕ ਨਾਲ ਲੈ ਰਹੇ ਆ, ਲੋਕ ਕਹਿ ਰਹੇ ਅਸੀਂ ਭਾਜਪਾ ਵੱਲ ਤੁਰਾਂਗੇ, ਜੇ ਫਿਰ ਵੀ ਤੁਸੀਂ ਉਹ ਬੰਦੇ ਨਹੀਂ ਸਾਂਭ ਪਾਉਂਦੇ। ਹੁਣ ਉਹਨਾਂ ਦਾ ਉੱਥੇ ਮਾਡਲ ਕੀ ਸੀ? ਤਿੰਨ ਬੱਸਾਂ ਭਰੀਆਂ, ਕਿਸੇ ਵੀ ਪਿੰਡ ਦੇ ਵਿੱਚ ਰੈਲੀ ਕਰੀ, ਗਾਂਹ ਤੁਰ ਪਏ। ਲੋਕਾਂ ਤੇ ਪ੍ਰਭਾਵ ਪੈਂਦਾ ਏ। ਮੈਨੂੰ ਤੁਹਾਨੂੰ ਪਤਾ ਵੀ ਲੋਕ ਬਾਹਰੋਂ ਲਿਆਂਦੇ, ਅੰਦਰੋਂ ਲਿਆਂਦੇ ਆ, ਪਰ ਲੋਕਾਂ ਤੇ ਇਸ ਗੱਲ ਦਾ ਪ੍ਰਭਾਵ ਪੈਂਦਾ ਸੀਗਾ। ਤੁਸੀਂ ਉਹ ਬੰਦਿਆਂ ਨੂੰ ਨਹੀਂ ਸਾਂਭ ਸਕੇ, ਤੁਸੀਂ ਡਿਸਐਡਵਾਂਟੇਜ ਦੇ ਵਿੱਚ ਗਏ, ਤਾਂ ਇਹ ਨੁਕਸਾਨ ਹੋਣੇ ਮੈਨੂੰ ਲੱਗਦਾ ਜੱਗ ਜ਼ਾਹਿਰ ਆ, ਇਹ ਵੱਡੇ ਕਾਰਨ ਰਹੇ ਜੀ।
ਤਾਂ ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਹੁਣ ਤੁਸੀਂ ਬੀਜੇਪੀ ਦੀ ਪਹਿਲਾਂ ਵੀ ਗੱਲ ਕਰ ਚੁੱਕੇ ਹੋਗੇ, ਹੁਣ ਫਿਰ ਉਹ ਤਾਂ ਪੰਜਵੇਂ ਨੰਬਰ ਤੇ ਨੇ, ਬਹੁਤ ਜ਼ਿਆਦਾ ਪਛੜ ਗਏ। ਹੁਣ ਜਿਹੜੇ ਅਲਾਈਅੰਸ ਦੀ ਚਰਚਾ ਚੱਲਦੀ ਸੀਗੀ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਬਹੁਤ ਨੇੜੇ ਆ, ਜੇ ਅਕਾਲੀ ਤੇ ਬੀਜੇਪੀ ਨੇ ਇਕੱਠੇ ਹੋਣਾ ਤਾਂ ਵੀ ਬਹੁਤ ਜਲਦੀ ਫੈਸਲਾ ਲੈਣਾ ਪਊਗਾ ਇਸ ਗੱਲ ਤੇ। ਹੁਣ ਕੀ ਲੱਗਦਾਗਾ, ਜਿਹੜਾ ਵਿੱਚ ਦੀ ਲੱਗਦਾ ਸੀ ਕਿ ਬੀਜੇਪੀ ਬਹੁਤ ਡੋਮੀਨੇਟ ਕਰ ਰਹੀ ਆ, ਬਹੁਤ ਹਾਵੀ ਆ, ਕਿਉਂਕਿ ਲੋਕ ਸਭਾ ਦੇ ਵਿੱਚ ਬਹੁਤੀਆਂ ਸੀਟਾਂ ਤੇ ਤੇ ਬੀਜੇਪੀ ਚੌਥੇ ਨੰਬਰ ਤੇ ਰਹੀ, ਅਕਾਲੀ ਪੰਜਵੇਂ ਨੰਬਰ ਤੇ ਗਏ, ਬਹੁਤ ਘੱਟ ਸੀਟਾਂ ਜਿੱਥੇ ਅਕਾਲੀ ਚੌਥੇ ਤੇ ਆਏ। ਤਾਂ ਹੁਣ ਲੱਗਦਾ ਕਿ ਉਲਟ ਫੇਰ ਹੋਊਗਾ ਕਿਤੇ ਨਾ ਕਿਤੇ, ਬੀਜੇਪੀ ਨੂੰ ਥੋੜਾ ਜਿਹਾ ਝੇਪ ਮੰਨਣੀ ਪਊਗੀ ਅਕਾਲੀ ਦਲ ਦੀ। ਜੇ ਅਲਾਈਅੰਸ ਚ ਆਉਂਦੇ ਆ ਤਾਂ ਕੀ ਕੀ ਉਹ ਰਹਿਣ ਦੀ ਅਨੁਮਾਨ ਤੁਹਾਡਾ ਕੀ ਆ ਕਿ ਕੰਬੀਨੇਸ਼ਨ ਕੀ ਰਹਿਣ ਵਾਲਾ ਸੀਟਾਂ ਨੂੰ ਲੈ ਕੇ ਜਾਂ ਹੋਰ ਚੀਜ਼ਾਂ?
ਦੇਖੋ ਦੇਖੋ ਪੋਲਿਟਿਕਸ ਦੇ ਵਿੱਚ ਕੁਝ ਵੀ ਸੰਭਵ ਹੈਗਾ, ਪੋਲਿਟਿਕਸ ਦੇ ਵਿੱਚ ਕੋਈ ਵੀ ਗੱਲ ਕਹਿਣੀ ਕਿ ਅਸੰਭਵ ਹੈ, ਉਹ ਗੱਲ ਨਹੀਂ ਹੈਗੀ। ਤੇ ਜਿਵੇਂ ਅੱਜ ਤੋਂ ਇਸ ਇਲੈਕਸ਼ਨ ਤੋਂ ਪਹਿਲਾਂ ਤਾਂ ਇਹ ਕਾਫੀ ਕਲੀਅਰ ਲੱਗ ਰਿਹਾ ਸੀਗਾ ਵੀ ਅਕਾਲੀ ਦਲ ਜਿਹੜਾ ਹੈਗਾ ਤੇ ਭਾਜਪਾ ਜਿਹੜੇ ਹੈਗੇ ਆ, ਉਹ ਕਿਸੇ ਵੀ ਕੀਮਤ ਦੇ ਉੱਪਰ ਇਹ ਇਲੈਕਸ਼ਨ ਜਿਹੜਾ ਹੈਗਾ ਉਹ ਇਕੱਠਾ ਨਹੀਂ ਲੜਨਗੇ ਹੈਗੇ। ਉਹ ਜਿਸ ਤਰ੍ਹਾਂ ਦੀਆਂ ਸਟੇਟਮੈਂਟ ਆ ਰਹੀਆਂ ਸੀ ਅਕਾਲੀ ਦਲ ਵੱਲੋਂ ਵੀ ਅਸੀਂ ਰੀਜਨਲ ਪਾਰਟੀਆਂ, ਲਗਾਤਾਰ ਬੀਜੇਪੀ ਦਾ ਕ੍ਰਿਟਿਸਿਜ਼ਮ ਹੋ ਰਿਹਾ ਸੀ, ਤੇ ਬੀਜੇਪੀ ਜਿਸ ਤਰ੍ਹਾਂ ਦੀ ਪੋਲਰਾਈਜੇਸ਼ਨ ਦੀ ਰਾਜਨੀਤੀ ਖੇਡਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜੀ ਉਹਨੂੰ ਹੁਣ ਤੱਕ ਲਾਹੇਵੰਦ ਰਹੀ ਹੈਗੀ ਹੈ, ਤੇ ਇਹ ਲੱਗ ਰਿਹਾ ਸੀ ਕਿ ਦੋਨੇ ਅਲੱਗ-ਅਲੱਗ ਹੀ ਲੜਨਗੀਆਂ ਹੈਗੀਆਂ। ਪਰ ਜੋ ਇਸ ਇਲੈਕਸ਼ਨ ਦੇ ਵਿੱਚ, ਕਿਉਂਕਿ ਅਕਾਲੀ ਦਲ ਜਿੰਨਾ ਚਿਰ ਥੱਲੇ ਜਾ ਰਿਹਾ ਸੀਗਾ, ਉਹ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਦੋ ਹਜ਼ਾਰ ਸਤਾਰਾਂ ਤੋਂ ਬਾਅਦ, ਖਾਸ ਕਰਕੇ ਇਲੈਕਸ਼ਨ ਤੋਂ ਬਾਅਦ, ਉਸ ਤੋਂ ਬਾਅਦ ਅਕਾਲੀ ਦਲ ਥੱਲੇ ਜਾ ਰਹੇ ਸੀਗੇ, ਤੇ ਜਦੋਂ ਦੇ ਦੋਨੇ ਅਲੱਗ ਹੋਏ ਆ, ਅਕਾਲੀ ਦਲ ਹੋਰ ਥੱਲੇ ਗਿਆ, ਬੀਜੇਪੀ ਤਾਂ ਗਈ। ਲੋਕ ਸਭਾ ਦੇ ਵਿੱਚ ਵੀ ਸਗੋਂ ਬੀਜੇਪੀ ਦੀਆਂ ਵੋਟਾਂ ਵੀ ਅਕਾਲੀ ਦਲ ਨਾਲੋਂ ਜ਼ਿਆਦਾ ਸੀਗੀਆਂ, ਤੇ ਉਸ ਤਰੀਕੇ ਨਾਲ ਬੀਜੇਪੀ ਤਕੜੀ ਹੋਈ ਗਈ ਹੈ। ਪਰ ਹੁਣ ਇਸ ਇਲੈਕਸ਼ਨ ਨੇ ਪਹਿਲੀ ਵਾਰ ਦੁਬਾਰਾ ਜਿਹੜਾ ਟ੍ਰੈਂਡ ਨੂੰ ਤੋੜਿਆ ਹੈਗਾ। ਬੀਜੇਪੀ ਜਿਹੜੀ ਹੈਗੀ ਆ, ਉਹ ਆਪਦਾ ਜਿਹੜਾ ਬਹੁਤ ਹੀ ਘੱਟ ਵੋਟ ਬੈਂਕ ਸੀਗਾ, ਅੱਠ ਹਜ਼ਾਰ ਵੋਟ ਕੀ ਬਹੁਤ ਜ਼ਿਆਦਾ ਨਹੀਂ ਹੁੰਦੀ, ਇੱਕ ਲੱਖ ਦਸ ਹਜ਼ਾਰ ਦੇ ਵਿੱਚੋਂ ਜਿਹੜੀ ਪਿਛਲੀ ਵਾਰ ਪਈ ਸੀ, ਐਤਕੀ ਤਾਂ ਉਹਨਾਂ ਨੂੰ ਉਹ ਵੋਟ ਵੀ ਨਹੀਂ ਪਈ। ਹੁਣ ਇੱਕ ਲੱਖ ਸਤਾਰਾਂ ਹਜ਼ਾਰ ਦੇ ਵਿੱਚੋਂ ਤੁਹਾਨੂੰ ਹਾਰਡਲੀ ਛੇ ਹਜ਼ਾਰ ਵੋਟ ਜਿਹੜੀ ਹੈਗੀ ਆ ਉਹ ਤੁਹਾਨੂੰ ਪਈ ਹੈਗੀ ਆ, ਮਤਲਬ ਹਾਰਡਲੀ ਪੰਜ ਸਾਢੇ ਪੰਜ ਪਰਸੈਂਟ ਪਈ ਹੈ। ਤੇ ਬੀਜੇਪੀ ਨੂੰ ਵੀ ਪਤਾ ਲੱਗਿਆ ਕਿ ਪੇਂਡੂ ਸੈਕਟਰ, ਪੇਂਡੂ ਹਲਕੇ ਦੇ ਵਿੱਚ ਸਾਡਾ ਕੋਈ ਆਧਾਰ ਨਹੀਂ ਹੈ। ਬੀਜੇਪੀ ਨੂੰ ਪਤਾ ਹੈਗਾ ਕਿ ਪੇਂਡੂ ਜਿਹੜੇ ਹੈਗੇ ਪੰਜਾਬ ਦੇ ਵਿੱਚ ਜ਼ਿਆਦਾਤਰ ਸੀਟਾਂ ਜਿਹੜੀਆਂ ਹੈਗੀਆਂ ਉਹ ਜਾਂ ਪੇਂਡੂ ਆ ਜਾਂ ਅਰਧ ਸ਼ਹਿਰੀ ਹੈਗੀ ਆ। ਸਿਰਫ ਬੀਜੇਪੀ ਦਾ ਆਧਾਰ ਸ਼ਹਿਰਾਂ ਦੇ ਵਿੱਚ ਹੀ ਹੈਗਾ। ਤੇ ਉਹ ਜਿਹੜਾ ਅੱਗੇ ਅਕਾਲੀ ਦਲ ਦਾ ਕੰਬੀਨੇਸ਼ਨ ਇਹਨਾਂ ਦਾ ਨੈਚੁਰਲ ਇਸ ਕਰਕੇ ਸੀਗਾ ਵੀ ਇਹਨਾਂ ਦਾ ਜਿਹੜਾ ਆਧਾਰ ਸੀਗਾ ਉਹ ਸ਼ਹਿਰਾਂ ਦੇ ਵਿੱਚ ਸੀਗਾ ਤੇ ਜਿਹੜਾ ਅਕਾਲੀ ਦਲ ਦਾ ਆਧਾਰ ਆ ਜ਼ਿਆਦਾਤਰ ਪਿੰਡਾਂ ਦੇ ਵਿੱਚ ਸੀਗਾ, ਤਾਂ ਕਰਕੇ ਸਰਕਾਰ ਬਣਾ ਸਕਦੀ। ਸੋ ਜੇ ਬੀਜੇਪੀ ਸਰਕਾਰ ਬਣਾਉਣਾ ਚਾਹੁੰਦੀ ਆ ਤੇ ਮੈਨੂੰ ਲੱਗਦਾ ਕਿ ਸ਼ਾਇਦ ਹੁਣ ਇਸ ਗੱਲ ਤੇ ਉਹਨੂੰ ਪੁਨਰ ਵਿਚਾਰ ਕਰਨਾ ਪਊਗਾ ਅਕਾਲੀ ਦਲ ਦੇ ਨਾਲ ਉਹਦੇ ਨਾਲ ਜ਼ਿਆਦਾ ਸਮਝੌਤਾ ਕਰਨ ਦਾ। ਪਰ ਭਵਿੱਖ ਦੇ ਵਿੱਚ ਕੀ ਹੋਊਗਾ ਜਾਂ ਨਹੀਂ ਹੋਊਗਾ ਇਹ ਬਾਅਦ ਦੀ ਗੱਲ ਹੈਗੀ। ਪਰ ਮੈਂ ਨਾਲ ਇੱਥੇ ਗੱਲ ਹੋਰ ਐਡ ਕਰੂੰਗਾ ਕਿ ਜਿਹੜਾ ਅਕਾਲੀ ਦਲ ਦਾ ਸੈਮੀਫਾਈਨਲ ਸੀ, ਇਹਦੇ ਵਿੱਚ ਜਿਹੜਾ ਪੁਨਰ ਸਰਜੀਤ ਅਕਾਲੀ ਦਲ ਸੀਗਾ, ਮੈਨੂੰ ਲੱਗਦਾ ਉਹਦੇ ਵਾਸਤੇ ਬਹੁਤ ਵੱਡੀ ਸੈਟਬੈਕ ਹੋਈ ਹੈ, ਕਿਉਂਕਿ ਉਹਨਾਂ ਨੇ ਸਾਰਾ ਜ਼ੋਰ ਜਿਹੜਾ ਹੈਗਾ ਉਹ ਵਾਰਿਸ ਪੰਜਾਬ ਦੇ ਪਿੱਛੇ ਕੈਂਡੀਡੇਟ ਦੇ ਪਿੱਛੇ ਲਗਾਇਆ, ਪਰ ਉਹ ਕੁਝ ਵੀ ਇੱਥੇ ਹਾਸਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਏ। ਤੇ ਮੈਨੂੰ ਲੱਗਦਾ ਕਿ ਜਿਹੜੀ ਇੱਕ ਲੱਗਦਾ ਸੀ ਕਿ ਬੀਜੇਪੀ ਇਹ ਗੇਮ ਖੇਡ ਰਹੀ ਹੈ, ਉਹ ਦੇਖ ਰਹੀ ਹੈ ਕਿ ਇਹਨਾਂ ਚੋਂ ਕੌਣ ਅੱਗੇ ਲੰਘਦਾ, ਵੀ ਸ਼ਾਇਦ ਉਹਦੇ ਨਾਲ ਕਿਸੇ ਤਰੀਕੇ ਦੇ ਨਾਲ ਸਮਝੌਤਾ ਜਾਂ ਪ੍ਰੀ ਇਲੈਕਸ਼ਨ ਤੋਂ ਪਹਿਲਾਂ ਜਾਂ ਬਾਅਦ ਕਰ ਸਕਦੀ ਹੈ। ਉਹ ਮੈਨੂੰ ਲੱਗਦਾ ਕਿ ਹੁਣ ਚਾਂਸਸ ਜਿਹੜੇ ਹੈਗੇ ਆ ਉਹ ਅਕਾਲੀ ਦਲ ਦੇ ਨਾਲ ਸਮਝੌਤੇ ਦੇ ਜ਼ਿਆਦਾ ਚਾਂਸ ਆ। ਹੁਣ ਸਮਝੌਤਾ ਇਲੈਕਸ਼ਨ ਤੋਂ ਪਹਿਲਾਂ ਹੋਵੇਗਾ ਕਿ ਇਲੈਕਸ਼ਨ ਤੋਂ ਬਾਅਦ ਚ ਹੋਵੇਗਾ, ਇਹ ਬਾਅਦ ਦੀ ਬਾਅਦ ਦੀ ਗੱਲ ਦੇਖਣ ਵਾਲੀ ਹੈ।
ਮਤਲਬ ਕਹਿੰਦਾ
ਪਰ ਇਸ ਤੋਂ ਜਿਹੜੇ ਚਾਂਸਸ ਹੈਗੇ ਆ ਉਹ ਹੁਣ ਅਕਾਲੀ ਦਲ ਦੇ ਹੱਕ ਦੇ ਵਿੱਚ, ਅਕਾਲੀ ਦਲ ਸੁਖਬੀਰ ਅਕਾਲੀ ਦਲ ਦੇ ਹੱਕ ਦੇ ਵਿੱਚ ਜ਼ਿਆਦਾ ਹੋਏ।
ਵੀ ਪਹਿਲਾਂ ਦੀ ਤਰ੍ਹਾਂ ਅਕਾਲੀ ਦਲ ਵੱਡਾ ਭਾਈ ਰਹੇਗਾ, ਛੋਟਾ ਭਾਈ ਨਹੀਂ ਬਣੇਗਾ।
ਉਹ ਵੇਖੋ ਜਿਸ ਤਰੀਕੇ ਨਾਲ ਵੇਖੋ ਜਿਵੇਂ ਵਿਧਾਨ ਸਭਾ ਆਪਾਂ ਦੇਖਦੇ ਹਾਂ, ਜਿਸ ਤਰੀਕੇ ਦਾ ਪੰਜਾਬ ਦਾ ਜਿਹੜਾ ਹੈਗਾ ਸਿਸਟਮ ਹੈਗਾ, ਉਸ ਹਿਸਾਬ ਨਾਲ ਲੱਗਦਾ ਹੈਗਾ ਕਿ ਅਕਾਲੀ ਦਲ ਦੇ ਚਾਂਸ ਜਿਹੜੇ ਹੈਗੇ ਇਹਦੇ ਵਿੱਚ ਉਹ ਜ਼ਿਆਦਾ ਹੈਗੇ ਆ ਕਿ ਉਹਨਾਂ ਨੂੰ ਜ਼ਿਆਦਾ ਸੀਟਾਂ ਮਿਲ ਸਕਦੀਆਂ। ਬਟ ਅਲਟੀਮੇਟਲੀ ਕਿਵੇਂ ਡਿਸਾਈਡ ਹੁੰਦਾ ਉਹ ਬਾਅਦ ਦੀ ਗੱਲ ਹੈਗੀ ਆ, ਕਿਉਂਕਿ ਆਪਾਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਅਕਾਲੀ ਦਲ ਚਾਹੇ ਜੋ ਮਰਜ਼ੀ ਹੈ, ਇੰਨਾ ਡਾਊਨ ਹੋਣ ਦੇ ਬਾਵਜੂਦ ਵੀ ਅਜੇ ਵੀ ਅਕਾਲੀ ਦਲ ਕੋਲੇ ਬਹੁਤ ਸਾਰੇ ਰਿਸੋਰਸਸ ਆ, ਅਕਾਲੀ ਦਲ ਕੋਲੇ ਆਪਦਾ ਇੱਕ ਕਾਡਰ ਹੈਗਾ, ਅਕਾਲੀ ਦਲ ਕੋਲੇ ਲੀਡਰਸ਼ਿਪ ਵੀ ਆ। ਤੇ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਹੁਣ ਜਿਹੜਾ ਮੋਮੈਂਟਮ ਸ਼ਿਫਟ ਹੋਣਾ, ਬਹੁਤ ਸਾਰੇ ਲੋਕ ਜਿਹੜੇ ਫੈਂਸ ਸੀਟਰ ਸੀਗੇ ਜਿਹੜੇ ਅਕਾਲੀ ਦਲ ਛੱਡਣਾ ਚਾਹੁੰਦੇ ਸੀ ਉਹ ਰੁਕ ਜਾਣਗੇ, ਉਹਨਾਂ ਦੀ ਥਾਂ ਤੇ ਬਹੁਤ ਸਾਰੇ ਬੰਦੇ ਉਹ ਹੋ ਸਕਦਾ ਅਕਾਲੀ ਦਲ ਦੇ ਵਿੱਚ ਆ ਜਾਣ। ਸੋ ਅਕਾਲੀ ਦਲ ਇਸ ਦੇ ਵਿੱਚੋਂ ਮਜ਼ਬੂਤ ਹੋ ਕੇ ਨਿਕਲੇਗਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਤੇ ਭਾਜਪਾ ਚਾਹੇ ਉਹਦਾ ਵੋਟ ਬੈਂਕ ਤਾਂ ਵੱਧ ਰਿਹਾ, ਪਰ ਭਾਜਪਾ ਦਾ ਨਾ ਤਾਂ ਉਹਨਾਂ ਕੋਲੇ ਕੋਈ ਉਹੋ ਜਿਹਾ ਕੋਈ ਚਿਹਰਾ, ਨਾ ਹੀ ਉਹਨਾਂ ਦੇ ਕੋਲੇ ਉਸ ਤਰ੍ਹਾਂ ਦੇ ਕੈਂਡੀਡੇਟ ਹੈਗੇ ਆ, ਤੇ ਨਾ ਹੀ ਉਹਨਾਂ ਦਾ ਉਸ ਤਰੀਕੇ ਨਾਲ ਕਾਡਰ ਜਾਂ ਬੇਸ ਹੈਗਾ। ਸੋ ਉਸ ਕਰਕੇ ਭਾਜਪਾ ਜਿਹੜੀ ਹੈਗੀ ਮੈਨੂੰ ਲੱਗਦਾ ਕਿ ਜਿਹੜਾ ਨੈਚੁਰਲ ਇਹਦੇ ਵਿੱਚ ਲੱਗਦਾ ਹੈਗਾ ਜਾਇਜ਼ ਗੱਲ ਉਹ ਇਹ ਲੱਗਦੀ ਹੈ ਕਿ ਜੂਨੀਅਰ ਪਾਰਟਨਰ ਜਿਹੜੀ ਹੈਗੀ ਆ ਉਹ ਭਾਜਪਾ ਹੋਵੇਗੀ, ਤੇ ਜਿਹੜਾ ਸੀਨੀਅਰ ਪਾਰਟਨਰ ਜੇ ਹੁੰਦਾ ਤਾਂ ਹਨਾ, ਇਹ ਨਹੀਂ ਮੈਨੂੰ ਪਤਾ ਹੋਊਗਾ ਜਾਂ ਨਹੀਂ ਹੋਊਗਾ, ਤੇ ਸੀਨੀਅਰ ਪਾਰਟਨਰ ਉਹ ਅਕਾਲੀ ਦਲ ਹੋਊਗਾ। ਪਰ ਸ਼ਾਇਦ ਉਹ ਜਿਹੜੀ ਪੁਰਾਣੀ ਰੇਸ਼ੋ ਸੀਗੀ ਪਝੱਤਰ ਪੱਚੀ ਵਾਲੀ, ਇਹ ਪਝੱਤਰ ਪੱਚੀ ਨਵਜੋਤ ਸਿੱਧੂ ਵਾਲਾ ਨਹੀਂ, ਇਹ ਪਝੱਤਰ ਪੱਚੀ ਮੋਟੇ ਤੌਰ ਤੇ ਵੀ ਜਿਹੜੀਆਂ ਹੈਗੀਆਂ ਤਿੰਨ ਫੋਰ ਸੀਟਾਂ ਜਿਹੜੀਆਂ ਅਕਾਲੀ ਦਲ ਨੂੰ ਮਿਲਦੀਆਂ ਸੀ, ਇੱਕ ਫੋਰਥ ਜਿਹੜੀਆਂ ਹੈਗੀਆਂ ਸੀਗੀਆਂ ਇਹ ਭਾਜਪਾ ਨੂੰ ਮਿਲਦੀਆਂ ਸੀਗੀਆਂ, ਉਹਦੇ ਉੱਪਰੋਂ ਸ਼ਾਇਦ ਭਾਜਪਾ ਨੂੰ ਹਿੱਸਾ ਜਿਹੜਾ ਹੈਗਾ ਵੱਧ ਮਿਲੂਗਾ। ਪਰ ਮੈਨੂੰ ਲੱਗਦਾ ਕਿ ਅਕਾਲੀ ਦਲ ਦਾ ਜੀ ਵੀ ਹੱਥ ਭਾਰਾ ਹੋਊਗਾ।
ਤਾਂ ਅੱਛਾ ਨਵਰੀਤ ਭਾਈ, ਜਿਸ ਤਰ੍ਹਾਂ ਮੈਂ ਸੋਸ਼ਲ ਮੀਡੀਆ ਤੇ ਵੀ ਦੇਖਿਆ ਤੇ ਤੁਹਾਡੇ ਨਾਲ ਤੁਹਾਡੇ ਨਾਲ ਵੀ ਪ੍ਰੈਸ ਨਾਲ ਵੀ ਗੱਲਬਾਤ ਕੀਤੀ, ਪਾਰਟ ਸਵਾਲ ਜਿਹੜੀ ਮਰਜ਼ੀ ਪਾਰਟੀ ਦਾ ਕਰਾਂ, ਗੱਲ ਅਕਾਲੀ ਦਲ ਦੀ ਵਿੱਚ ਚੱਲ ਹੀ ਪੈਂਦੀ ਆ। ਹੁਣ ਇਹ ਕਿਉਂਕਿ ਜਿੱਤੀ ਆਮ ਆਦਮੀ ਪਾਰਟੀ ਆ, ਚਰਚਾ ਅਕਾਲੀ ਦਲ ਦੀ ਇਹ ਕਿਉਂ ਹੋ ਰਹੀ ਹੈ?
ਸਿੱਧੂ ਮੂਸੇਵਾਲੇ ਦਾ ਇੱਕ ਗੀਤ ਹੈ ਬਾਈ ਦਾ ਕਿ ਜਿੱਤ ਨਾਲੋਂ ਜ਼ਿਆਦਾ ਜਿਹਦੀ ਹਾਰ ਬੋਲਦੀ, ਇੱਥੋਂ ਲਾਲਾ ਕੀ ਆ ਅੰਦਾਜ਼ੇ ਮਿੱਠੀਏ। ਤਾਂ ਪ੍ਰਧਾਨ ਅਕਾਲੀ ਦਲ ਦਾ ਹੀ ਇਹਦਾ ਇੱਕ ਕਾਰਨ ਹੈ। ਉਹਦੀ ਪਾਰਟੀ ਦੇ ਬਹੁਤ ਸਾਰੇ ਲੀਡਰ ਜਿਹੜੇ ਭਾਵੇਂ ਉਹਦੇ ਨਾਲ ਵੀ ਤੁਰੇ ਫਿਰਦੇ ਸੀ, ਉਹ ਵੀ ਨਿਰਾਸ਼ਾ 'ਚ ਸੀ, ਪਤਾ ਨਹੀਂ ਕੀ ਬਣੂ, ਪਰ ਪ੍ਰਧਾਨ ਇਹਨਾਂ ਦਾ ਪੂਰੇ ਕੌਨਫੀਡੈਂਸ 'ਚ ਵੀ ਕੋਈ ਨਹੀਂ, ਚੱਕ ਦਿਆਂਗੇ ਫੱਟੇ। ਉਹ ਤਾਂ ਰੱਸਾ ਰੱਸਾ ਖਿੱਚਣ ਵਾਲੀਆਂ ਖੇਡਾਂ ਹੋਈਆਂ ਕਿਤੇ ਤੁਹਾਡੇ ਪਿੰਡ 'ਚ?
ਰੱਸਾ ਕੱਸੀ ਕਿਹੜੇ ਪਿੰਡ 'ਚ ਨਹੀਂ ਹੋਈਆਂ?
ਹਾਂ ਵੀ ਰੱਸਾ ਖਿੱਚਣ ਵਾਲੀਆਂ ਹਨਾ, ਉਹਦੇ 'ਚ ਜਿਹੜਾ ਮੂਹਰੇ ਬਿੰਡੀ ਤੇ ਜੁੜਦਾ ਹੁੰਦਾ ਨਾ ਪਹਿਲਾਂ ਭਾਰਾ ਜਿਹਾ ਐ ਤਕੜਾ, ਪਿੰਡ ਦਾ ਸਭ ਤੋਂ ਤਕੜਾ, ਹਾਂ ਕ੍ਰੋਸ, ਹਾਂ ਉਹ ਹੁਣ ਮੱਲ ਭਾਲ ਕੇ ਲਿਆਂਦਾ ਜਾਂਦਾ ਉਹ ਤਕੜਾ।
ਰੱਸਾ ਕ੍ਰਾਸ ਪਾਉਂਦਾ ਹੁੰਦਾ।
ਤੇ ਪ੍ਰਧਾਨ ਤਾਂ ਐ ਮਤਲਬ ਧੂਈ ਤੁਰੀ ਜਾਂਦਾ ਵੀ ਤੁਸੀਂ ਇਕੱਲੇ ਭਾਵੇਂ ਬਸ ਰੱਸਾ ਫੜ ਕੇ ਖੜੇ ਰਹੋ ਤੇ ਮੈਂ ਧੂ ਕੇ ਲੈ ਜਾਊਂਗਾ। ਦੇਖੋ ਤਾਰੀਫ ਕਰਨੀ ਬਣਦੀ ਆ, ਮੈਂ ਤਾਂ ਹੀ ਤਾਰੀਫ ਕਰ ਰਿਹਾ ਹੈਗਾ। ਆ ਇੰਨੀ ਨੈਗੇਟਿਵਿਟੀ ਦੇ ਬਾਵਜੂਦ ਵੀ ਜੇ ਕਿਸੇ ਪ੍ਰਧਾਨ ਨੇ ਆਪਦੀ ਪਾਰਟੀ ਨੂੰ ਸੰਭਾਲ ਲਿਆ, ਉਸ ਪਾਰਟੀ ਨੂੰ ਦੂਜੇ ਨੰਬਰ ਤੇ ਲੈ ਆਂਦਾ ਸਾਰੀਆਂ ਆਲੋਚਨਾਵਾਂ ਦੇ ਬਾਵਜੂਦ, ਤਾਂ ਯਾਰ ਬਹੁਤ ਵੱਡੀ ਗੱਲ ਹੈ। ਹੁਣ ਮੈਨੂੰ ਲੱਗਦਾ ਅਗਲਾ ਪੜਾਅ ਇਹ ਹੋਣ ਵਾਲਾ ਇੱਕ, ਨਾ ਸਿਰਫ ਹੁਣ ਅਕਾਲੀ ਦਲ ਦੇ ਵਿੱਚੋਂ ਲੀਡਰ ਦੂਜੇ ਪਾਸੇ ਜਾਣੋਂ ਰੁਕਣਗੇ, ਬਹੁਤ ਸਾਰੇ ਲੀਡਰ ਹੋ ਸਕਦਾ ਪੁਨਰ ਸਰਜੀਤੀ ਤੇ ਭਾਜਪਾ ਦੇ ਵਿੱਚੋਂ ਵੀ ਵਾਪਸ ਪਾਲਟੀ ਮਾਰ ਲੈਣ, ਕਿਉਂਕਿ ਤਕਰੀਬਨ ਮੈਨੂੰ ਲੱਗਦਾ ਹੁਣ ਇਹ ਤੈਅ ਆ ਕਿ ਸੁਖਬੀਰ ਤੋਂ ਬਿਨਾਂ ਕਿਸੇ ਵੀ ਅਕਾਲੀ ਦਲ ਦਾ, ਕਿਸੇ ਵੀ ਬਾਗੀ ਦਾ, ਕਿਸੇ ਵੀ ਸੁਧਾਰ ਲਹਿਰ ਦਾ ਕੁਝ ਨਹੀਂ ਬਣਨਾ। ਇਹ ਬਹੁਤ ਹੈ ਆ ਲੋਕਾਂ 'ਚ ਜੀ।
ਪਹਿਲੀ ਗੱਲ ਤਾਂ ਪੁਨਰ ਸੁਰਜੀਤੀ ਹੈ, ਮੈਂ ਉਹਨਾਂ ਦੀ ਗੱਲ ਕਰ ਲਾਂ। ਪਹਿਲੀ ਗੱਲ ਤਾਂ ਉਹ ਇਲੈਕਸ਼ਨ ਜਿਵੇਂ ਛੱਡੀ ਆ ਉਹਨਾਂ ਨੇ ਤੇ ਫਿਰ ਸਪੋਰਟ ਉਹਨਾਂ ਨੂੰ ਦਿੱਤੀ, ਕਿਉਂਕਿ ਜਿਹਨੂੰ ਸਪੋਰਟ ਦਿੱਤੀ ਉਹ ਵੀ ਕੁਝ ਚਲੋ ਤੀਜੇ ਨੰਬਰ ਤੇ ਰਹੇ, ਪਰ ਉਹਦੇ ਵਿੱਚ ਪੁਨਰ ਸੁਰਜੀਤੀ ਨਾਲੋਂ ਉਹਨਾਂ ਦਾ ਆਪਦਾ ਜਾਦੂ, ਜਿਸ ਤਰ੍ਹਾਂ ਤੁਸੀਂ ਦੱਸਿਆ ਮਨਦੀਪ ਸਿੰਘ ਦਾ ਜ਼ਿਆਦਾ ਸੀ, ਲੋਕ ਉਹਨਾਂ ਨਾਲ ਇਮੋਸ਼ਨਲੀ ਉਹਨਾਂ ਨਾਲ ਜੁੜੇ ਸੀ, ਉਹਨਾਂ ਦਾ ਆਪਦਾ ਸੀ। ਪਰ ਹੁਣ ਜਿਸ ਤਰੀਕੇ ਇਹਨਾਂ ਦਾ ਕੀ ਬਣੂ?
ਮੈਂ ਮੈਂ ਵਿੱਚ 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 ਹੀ ਗੱਲ ਕਰਦਾ, ਪੁਨਰ ਸੁਰਜੀਤੀ ਦਾ ਜੇ ਤੁਸੀਂ ਕਹੋ ਮਨਦੀਪ ਸਿੰਘ ਨੂੰ ਕੋਈ ਬਾਹਲਾ ਫਾਇਦਾ ਹੋ ਗਿਆ, ਨਹੀਂ ਹੋਇਆ। ਉਹ ਤਾਂ ਜਦੋਂ ਹੁਣ ਮੇਰੀ ਗੱਲ ਸੁਣੋ, ਜਿਹੜੇ ਉਸ ਹਲਕੇ ਦੇ ਹੁਣ ਇਸ ਜ਼ਿਲ੍ਹੇ ਦਾ ਇੱਕ ਬਹੁਤ ਵੱਡੇ ਲੀਡਰ ਹੈ, ਪਹਿਲਾਂ ਉਹ ਅਕਾਲੀ ਦਲ 'ਚ ਸੀ, ਬਹੁਤ ਸਾਰੀ ਨੈਗੇਟਿਵਿਟੀ ਉਹਨਾਂ ਨਾਲ ਅਕਾਲੀ ਦਲ 'ਚ ਸੀ, ਉਹ ਜਦੋਂ ਆ ਕੇ ਮਨਦੀਪ ਸਿੰਘ ਨਾਲ ਖੜਦੇ ਆ, ਤੁਹਾਨੂੰ ਕੀ ਲੱਗਦਾ ਲੋਕਾਂ 'ਚ ਪੋਜ਼ਿਟਿਵ ਮੈਸੇਜ ਆਉਂਦਾ ਇਸ ਗੱਲ ਦਾ? ਅਗਲੇ ਕਹਿੰਦੇ ਯਾਰ ਇਹਨਾਂ ਨੇ ਤਾਂ ਹੁਣ ਤੱਕ ਖਰਾਬ ਕਰਿਆ। ਗਗਨ, ਮਨਦੀਪ ਨੂੰ ਟੈਕਨੀਕਲੀ ਮੈਨੂੰ ਨਹੀਂ ਲੱਗਦਾ ਕੋਈ ਵੀ ਫਾਇਦਾ ਹੋਇਆ, ਉਹਦੀ ਆਪਦੀ ਪਰਸਨੈਲਿਟੀ ਤੇ ਵਾਰਸ ਪੰਜਾਬ ਦੀ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਲਹਿਰ ਆ, ਸਪੋਰਟ ਆ, ਉਹ ਉਹਦਾ ਇਹ ਉਹਦਾ ਹੀ ਨਤੀਜਾ ਕਿ ਉਹਨਾਂ ਦੀ ਇਸ ਪੋਜੀਸ਼ਨ 'ਚ ਹੈਗੇ ਆ, ਉਹ ਫਿਰ ਵੀ ਤੀਜੇ ਨੰਬਰ ਤੇ ਆ। ਅਦਰਵਾਈਜ਼ ਤਾਂ ਕੋਈ ਮੈਨੂੰ ਇਹੋ ਜਿਹਾ ਨਹੀਂ ਦੱਸਦਾ। ਹੁਣ ਜਿੱਥੋਂ ਤੱਕ ਤੁਸੀਂ ਪੁਨਰ ਸੁਰਜੀਤੀ ਬਾਰੇ ਪੁੱਛਿਆ, ਨੋ ਡਾਊਟ ਉਹਨਾਂ 'ਚ ਵੀ ਕੁਝ ਲੀਡਰ, ਚਾਹੇ ਮਨਪ੍ਰੀਤ ਇਆਲੀ ਹੋਣ, ਝੁੰਦਾ ਸਾਹਿਬ ਹੋਣ ਆਪਣੇ ਅਮਰਗੜ੍ਹ ਵਾਲੇ, ਹੈਗੇ ਆ ਲੀਡਰ ਜਿਨ੍ਹਾਂ ਦਾ ਆਪਦਾ ਹੈਗਾ, ਬੀਬੀ ਜਗੀਰ ਕੌਰ ਵੀ ਬਣ, ਉਹਨਾਂ ਦਾ ਵੀ ਆਪਦਾ ਆਧਾਰ ਹੈਗਾ ਗਾ। ਮੈਂ ਨਹੀਂ ਕਹਿੰਦਾ ਕਿ ਸਾਰੇ ਬੇਆਧਾਰੇ ਤੁਰੇ ਫਿਰਦੇ ਆ, ਪਰ ਬਹੁਤ ਸਾਰੇ ਲੀਡਰ ਤਾਂ ਮੈਂ ਉਹਨਾਂ ਨਾਲ ਵੀ ਉਹ ਦੇਖਦਾ ਨਾ ਜਿਹੜੇ ਕਹਿੰਦੇ ਸੀ ਵੀ ਕੀ ਪਤਾ ਸਾਡਾ ਵੀ ਦਾਅ ਲੱਗ ਜੇ, ਤਾਂ ਉਹ ਦਾਅ ਲੱਗਣ ਵਾਲਿਆਂ ਨੂੰ ਮੈਨੂੰ ਲੱਗਦਾ ਹੁਣ ਔਖਾ ਹੋ ਜਾਣਾ।
ਮੈਨੂੰ ਮਨਪ੍ਰੀਤ ਇਆਲੀ ਦੀ ਤੁਸੀਂ ਗੱਲ ਕੀਤੀ, ਇੱਕ ਸਟੇਟਮੈਂਟ ਮੈਨੂੰ ਮਨਪ੍ਰੀਤ ਇਆਲੀ ਦੀ ਉਹ ਵੀ ਯਾਦ ਆਉਂਦੀ ਆ ਵੀ ਜਦੋਂ ਪੰਜਾਬ ਦੇ ਵਿੱਚ, ਸ਼ਾਇਦ ਮੇਰੇ ਤਾਂ ਨਹੀਂ ਯਾਦ, ਪਹਿਲਾਂ ਕਦੇ ਆ ਕਿ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀ ਪਾਰਟੀ ਦੀ ਸ਼ਿਕਾਇਤ ਤੇ ਐਸਐਸਪੀ ਦੇ ਟ੍ਰਾਂਸਫਰ ਹੁੰਦੇ ਰਹੇ ਆ, ਸਸਪੈਂਡ ਪਹਿਲੀ ਵਾਰ ਹੋਇਆਗੇ। ਇੱਥੇ ਵੀ ਸੁਖਬੀਰ ਬਾਦਲ ਨੇ ਕਿਤੇ ਨਾ ਕਿਤੇ ਆਪਣਾ ਜ਼ੋਰ ਅਜ਼ਮਾਈ, ਉਹਨਾਂ ਚੱਲਿਆ, ਪੋਜ਼ਿਟਿਵ ਗਈ ਉਹਨਾਂ ਦੇ ਪੱਖ 'ਚ ਕਿ ਇਹ ਉਹਨਾਂ ਦੇ ਕਹਿਣ ਤੇ ਹੋਇਆਗਾ, ਉਹਨਾਂ ਨੇ ਹਨਾ ਅੜ ਕੇ ਲੜਿਆਗੇ। ਤੇ ਦੂਜਾ ਜਦੋਂ ਐਸਐਸਪੀ ਸਸਪੈਂਡ ਹੋ ਜਾਂਦੇ ਆਗੇ ਰਵਜੋਤ ਕੌਰ ਗਰੇਵਾਲ, ਤਾਂ ਮਨਪ੍ਰੀਤ ਇਆਲੀ ਦੀ ਇਹ ਸਟੇਟਮੈਂਟ ਆਉਣੀ ਕਿ ਉਹਨਾਂ ਨੂੰ ਸਸਪੈਂਡ ਕਰਨਾ ਗਲਤ ਹੈ ਜੀ, ਇਹ ਵੀ ਬਹੁਤ ਨੈਗੇਟਿਵ ਗਈ ਲੋਕਾਂ ਦੇ ਵਿੱਚ।
ਆ ਗਗਨ, ਮੇਨ ਗੱਲ ਇਹ ਆ ਕਿ ਠੀਕ ਆ ਮਨਪ੍ਰੀਤ ਇਆਲੀ ਆਪਦੇ ਖਿੱਤੇ ਦੇ ਬਹੁਤ ਵੱਡੇ ਲੀਡਰ ਹੈ, ਪਰ ਜੇ ਤੁਸੀਂ ਪੰਜਾਬ ਲੈਵਲ ਤੇ ਉਹ ਉਹਨਾਂ ਦੀ ਪਾਰਟੀ ਜਾਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਤੁਲਨਾ ਸੁਖਬੀਰ ਬਾਦਲ ਨਾਲ ਹੈ, ਇਹ ਇਹ ਨਹੀਂ ਹੈਗਾ। ਇਹ ਸਿਰਫ ਇੱਕ ਜੋਕ ਹੋ ਸਕਦਾ ਜਾਂ ਵਹਿਮ ਹੋ ਸਕਦਾ। ਆਪਦੇ ਖਿੱਤੇ ਦੇ ਬਹੁਤ ਵੱਡੇ ਲੀਡਰ ਹੈ, ਮੈਂ ਅੱਜ ਵੀ ਮੰਨਦਾ, ਔਰ ਕਮਾਲ ਦੇ ਲੀਡਰ ਹੈ। ਜਿਸ ਤਰ੍ਹਾਂ ਉਹਨਾਂ ਨੇ ਦੇਖੋ ਬਾਈਪੋਲ ਜਿੱਤਣਾ ਕੋਈ ਖੇਡ ਨਹੀਂ ਸੀ, ਮਨਪ੍ਰੀਤ ਇਆਲੀ ਨੇ ਜਿੱਤ ਕੇ ਦਿਖਾਈ ਹੈ। ਪਰ ਪੰਜਾਬ ਲੈਵਲ ਦੇ ਉੱਤੇ ਮਨਪ੍ਰੀਤ ਇਆਲੀ ਦੀ ਕੋਈ ਇਸ ਤਰ੍ਹਾਂ ਦੀ ਕੋਈ ਲਹਿਰ, ਕੋਈ ਛਾਪ ਉਹ ਤਾਂ ਬਿਲਕੁਲ ਵੀ ਨਹੀਂ ਹੈ ਨਾ। ਸੁਖਬੀਰ ਬਾਦਲ ਮੂਹਰੇ ਤਾਂ ਅੱਜ ਵੀ ਉਹ ਖੜੇ ਆਈ ਨਜ਼ਰ ਆਉਂਦੇ ਆ ਨਾ, ਵੀ ਜਿਵੇਂ ਸੁਖਬੀਰ ਬਾਦਲ ਬਸ ਵੀ ਕੁਝ ਵੀ ਉਹਨਾਂ ਨੂੰ ਹਨਾ ਦੇ ਦੇਣ, ਕੋਈ ਅਹੁਦਾ ਦੇ ਦੇਣ ਜਾਂ ਕੁਝ ਵੀ, ਤਾਂ ਉਹ ਉਸੇ ਤਰ੍ਹਾਂ ਦਾ ਹੀ ਸਿਨੈਰੀਓ ਰਿਹਾ, ਉਹਨਾਂ ਵੱਡਾ ਨਹੀਂ ਹੋ ਸਕੇ ਉਹ। ਜੀ ਧੰਨਵਾਦ।
ਅੱਛਾ ਪ੍ਰੋਫੈਸਰ ਸਾਹਿਬ, ਇੱਕ ਤੇ ਗੱਲ ਜਿਹੜੀ ਨਵਰੀਤ ਨੇ ਕੀਤੀ ਸੀ ਕਿ ਉਹਨਾਂ ਦੀਆਂ ਦੋ ਚੀਜ਼ਾਂ ਉਹਨਾਂ ਦੇ ਹਜੇ ਪੱਖ 'ਚ ਨਹੀਂ ਸੀ ਕਿ ਬਿਕਰਮ ਮਜੀਠੀਆ ਜੇਲ੍ਹ 'ਚ ਨੇ, ਉਹ ਨਹੀਂ ਹੈਗੇ, ਹੋ ਸਕਦਾ ਅਕਾਲੀ ਦਲ ਹੋਰ ਬਿਹਤਰ ਕਰਦਾ। ਪਰ ਦੂਜੇ ਪਾਸੇ ਮੈਂ ਸੋਸ਼ਲ ਮੀਡੀਆ ਤੇ ਇਹ ਗੱਲ ਚੱਲਦੀ ਹੈ, ਇੱਕ ਧੜਾ ਉਹ ਵੀ ਆ ਜਿਹੜੇ ਕਹਿੰਦੇ ਸੀ ਕਿ ਬਿਕਰਮ ਮਜੀਠੀਆ ਅੰਦਰ ਨੇ, ਇਸੇ ਕਰਕੇ ਤਾਂ ਅਕਾਲੀ ਦਲ ਬੈਟਰ ਕਰ ਗਿਆ, ਇਹਦੇ ਕਰਕੇ ਤਾਂ ਸੁਖਬੀਰ ਰਾਈਜ਼ ਕਰ ਗਏ।
ਦੇਖੋ, ਹਰ ਨਾ ਜਿਹੜਾ ਲੀਡਰ ਹੁੰਦਾ ਉਹਦਾ ਕੋਈ ਇੱਕ ਜਿਹੜਾ ਹੈ ਨਾ ਕੋਈ ਖਾਸ ਉਹਦਾ ਵੋਟ ਬੈਂਕ ਹੁੰਦਾ, ਕੋਈ ਖਾਸ ਆਧਾਰ, ਸੋਸ਼ਲ ਆਧਾਰ ਹੁੰਦਾ, ਕੋਈ ਖਾਸ ਖਿੱਤਾ ਹੁੰਦਾ ਜਿਹੜਾ ਉਹਨੂੰ ਪਸੰਦ ਕਰਦਾ। ਨੋ ਡਾਊਟ ਬਿਕਰਮ ਮਜੀਠੀਆ ਜਿਹੜੇ ਹੈਗੇ ਆ, ਉਹ ਜੇ ਆਪਾਂ ਸਾਰੇ ਪੰਜਾਬ ਦੇ ਹਿਸਾਬ ਨਾਲ ਵੇਖੀਏ ਤਾਂ ਇੰਨੇ ਪਪੂਲਰ ਲੀਡਰ ਹੈ ਨਹੀਂ, ਖਾਸ ਕਰਕੇ ਸ਼ਹਿਰੀ ਵਰਗ ਦੇ ਵਿੱਚ, ਖਾਸ ਕਰਕੇ ਜਿਹੜਾ ਆਪਣਾ ਈਸਟਰਨ ਜਿਹੜਾ ਪੰਜਾਬ ਹੈਗਾ ਨਾ, ਉਹ ਜਿੱਥੇ ਲੋਕੀ ਮਤਲਬ ਰੂਲ ਆਫ ਲਾਅ ਜਿੱਥੇ ਜ਼ਿਆਦਾ ਚੱਲਦਾ ਹੈਗਾ ਉਸ ਤਰੀਕੇ ਦੇ ਨਾਲ। ਪਰ ਜਿਹੜਾ ਇਹ ਮਾਝਾ ਬੈਲਟ ਹੈਗੀ ਹੈ ਨਾ, ਇਹ ਆਪਾਂ ਦਾ ਕਰੈਕਟਰ ਡਿਫਰੈਂਟ ਹੈਗਾ। ਜਿਹੜਾ ਵੈਸਟਰਨ ਮਾਲਵਾ ਆਪਾਂ ਜਿਹਨੂੰ ਕਹਿ ਦਿੰਦੇ ਆ, ਵੈਸਟਰਨ ਮਾਝਾ ਵੀ ਕਹਿ ਲੈਂਦੇ ਹੈਗੇ, ਕਿ ਇੱਥੇ ਆਮ ਤੌਰ ਤੇ ਧਾਕੜ ਬਾਹੂਬਲੀ ਟਾਈਪ ਲੀਡਰ ਲੋਕਾਂ ਨੂੰ ਪਸੰਦ ਆ, ਕਿਉਂਕਿ ਇੱਥੇ ਸਟੇਟ ਜਿਹੜੀ ਹੈਗੀ ਆ ਉਹ ਜੇ ਪਹਿਲੀ ਗੱਲ ਤਾਂ ਐਗਜ਼ਿਸਟ ਨਹੀਂ ਕਰਦੀ, ਜੇ ਐਗਜ਼ਿਸਟ ਕਰਦੀ ਹੈ ਤਾਂ ਬਹੁਤ ਬਰੂਟਲ ਆ, ਉਹ ਵੀ ਗੈਂਗਸਟਰ ਵਰਗੀ ਹੈਗੀ ਆ। ਇਹ ਆਪਾਂ ਜੇ ਇਹ ਏਰੀਆ ਦੇਖੀਏ ਨਾ ਤੇ ਇੱਥੇ ਬਹੁਤ ਧੱਕਾਸ਼ਾਹੀ ਹੁੰਦੀ ਹੈ, ਸਟੇਟ ਬਹੁਤ ਧੱਕਾਸ਼ਾਹੀ ਕਰਦੀ ਹੈਗੀ, ਤੇ ਉੱਥੇ ਕਈ ਵਾਰ ਇਸ ਤਰ੍ਹਾਂ ਦੇ ਲੀਡਰ ਜਿਹੜੇ ਲੋਕ ਹੈਗੇ ਆ ਨਾ, ਉਹ ਲੋਕ ਉਹਨਾਂ ਨੂੰ ਪਸੰਦ ਕਰਦੇ ਆ ਵੀ ਜਿਹੜੇ ਘੱਟੋ ਘੱਟ ਜਿਹੜਾ ਹੈਗਾ ਉਹ ਸਟੇਟ ਦੇ ਖਿਲਾਫ ਖੜਦੇ ਆ। ਤੇ ਬਿਕਰਮ ਮਜੀਠੀਆ ਨੂੰ ਆਪਾਂ ਵੇਖੋ, ਉਹ ਆਪਦੇ ਹਲਕੇ ਦੇ ਵਿੱਚੋਂ ਬਹੁਤ ਜ਼ਿਆਦਾ ਵੋਟਾਂ ਨਾਲ ਜਿੱਤਦੇ ਰਹੇ। ਐਤਕੀ ਬਾਈ ਦੇ ਵਿੱਚ ਦੀ ਹਨੇਰੀ ਦੇ ਵਿੱਚ ਵੀ ਉਹਨਾਂ ਦੀ ਵਾਈਫ ਉਹ ਤੋਂ ਜਿੱਤੀ ਹੈ ਮਜੀਠੀਆ ਨੂੰ, ਤੇ ਉਹਨਾਂ ਦਾ ਸਾਰੇ ਇਲਾਕੇ 'ਚ ਪ੍ਰਭਾਵ ਆ। ਸੋ ਇਹ ਕਹਿਣਾ ਮੈਨੂੰ ਲੱਗਦਾ ਕਿ ਉਹ ਵੇਖੋ, ਉਹ ਜੇ ਉਸ ਤਰ੍ਹਾਂ ਦੇ ਲੀਡਰ ਹੋਣਗੇ ਤੇ ਬਹੁਤ ਸਾਰੇ ਜਿਹੜੇ ਅਕਾਲੀ ਹੋ ਸਕਦਾ ਪੰਜ ਸਰਪੰਚ ਜਿਹੜੇ ਹਰਮੀਤ ਨਾਲ ਚਲੇ ਗਏ ਹੋਣ, ਉਹ ਸ਼ਾਇਦ ਨਾ ਜਾਂਦੇ, ਸ਼ਾਇਦ ਇਵਨ ਹਰਮੀਤ ਸਿੱਧੂ ਵਰਗੇ ਬੰਦੇ ਵੀ ਸੰਧੂ ਵਰਗੇ ਬੰਦੇ ਵੀ ਸ਼ਾਇਦ ਆਮ ਆਦਮੀ ਪਾਰਟੀ ਨਾ ਜਾਂਦੇ ਜੇ ਉਹ, ਕਿਉਂਕਿ ਹਰਮੀਤ ਵੀ ਮੰਨਿਆ ਜਾਂਦਾ ਕਿ ਆਮ ਤੌਰ ਤੇ ਬਿਕਰਮ ਦੇ ਹੀ ਗੁੱਟ ਦੇ ਜਿਹੜੇ ਬੰਦੇ ਸੀਗੇ। ਸੋ ਮੈਨੂੰ ਲੱਗਦਾ ਕਿ ਜਿਹੜਾ ਬਿਕਰਮ ਦੇ ਜਾਣ ਨਾਲ ਅਕਾਲੀ ਦਲ ਦਾ ਕੁੱਲ ਮਿਲਾ ਕੇ ਸ਼ਾਇਦ ਇਸ ਖਿੱਤੇ ਦੇ ਵਿੱਚ ਨੁਕਸਾਨ ਹੀ ਹੋਇਆ, ਕੋਈ ਉਹਦਾ ਫਾਇਦਾ ਉਹਨਾਂ ਜੇ ਕਹੀਏ ਕਿ ਬਿਕਰਮ ਆਉਣ ਕਰਕੇ ਲੋਕ ਉਲਟ ਹੋ ਗਏ, ਇਸ ਤਰ੍ਹਾਂ ਦੀ ਮੇਰੇ ਖਿਆਲ 'ਚ ਉਸ ਏਰੀਏ ਖਿੱਤੇ ਦੇ ਵਿੱਚ ਮੈਨੂੰ ਲੱਗਦਾ ਮੈਨੂੰ ਕੋਈ ਜ਼ਿਆਦਾ ਵੋਟ ਦਿਖਾਈ ਨਹੀਂ ਦਿੱਤੀ।
ਸ਼ੁਕਰੀਆ ਮਿਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।